ਚੈਨ ਸਨੈਚਿੰਗ ਵਾਲਾ ਪਤਾ ਹੁਣ ਤੁਹਾਡੇ ਤੇ ਜਾਂ ਹੋਰ ਕੁਝ ਹੋ ਰਿਹਾ, ਵਾਕਈ ਇਹੋ ਜਿਹੀ ਕੁਛ ਚੀਜ਼ ਹੋਈ ਹੋਊ ਜਾਂ ਇਹ ਚੱਲ ਕੀ ਰਿਹਾ ਹੈਗਾ? ਕੋਈ ਰਾਜਨੀਤੀ ਖੇਡ ਆ? ਮਤਲਬ
ਕੀ ਅਸੀਂ ਚੈਨਾ ਚੋਰੀ ਕਰਾਂਗੇ ਜਾਂ ਅਸੀਂ ਕੀ ਕਿਸੇ ਤੋਂ ਦਸ ਹਜ਼ਾਰ ਰੁਪਏ ਮੰਗਾਂਗੇ?
ਪਹਿਲਾਂ ਪਰਚਾ ਹੁੰਦਾ ਗਾ, ਜ਼ਮਾਨਤ ਮਿਲਦੀ ਹੈ, ਹੁਣ ਇੱਕ ਨਵੀਂ ਐਫ ਆਈ ਆਰ, ਜਿਹੜੀ ਐਫ ਆਈ ਆਰ ਮਤਲਬ ਪਿਛਲੇ ਮਹੀਨੇ ਦੀ ਸੀ, ਇੱਕ ਮਹੀਨੇ ਬਾਅਦ ਫਿਰ ਤੁਹਾਨੂੰ ਦਿਖਾਈ ਜਾਂਦੀ ਹੈ। ਇੱਦਾਂ ਦੀ ਕੋਈ ਤੁਹਾਨੂੰ ਐਗਜ਼ੈਕਟ ਯਾਦ ਆ ਵੀ ਤੁਸੀਂ ਉਹ ਦਿਨਾਂ 'ਚ ਪਟਿਆਲੇ ਗਏ ਸੀ ਜਾਂ ਕਿਵੇਂ ਸੀ, ਕੀ ਗੱਲਬਾਤ ਸੀਗੀ?
ਸੋਚ ਦੇਖੋ ਜਮਾ ਕਿੰਨੀ ਨੀਚ ਸੋਚ ਹੈ ਬੰਦੇ, ਕਿਸੇ ਨੇ ਵੀ ਜੋ ਵੀ ਕਰਾਇਆ, ਠੀਕ ਹੈ, ਚਾਹੇ ਸਰਕਾਰ ਨੇ ਕਰਾਇਆ, ਸਰਕਾਰ ਦੀ ਵੀ ਬਹੁਤ ਨੀਚ ਸੋਚ ਆ, ਥੱਲੇ ਤੱਕ ਗਿਰ ਗਈ।
ਹੂੰ ਇਹ ਰਾਤ ਦਾ ਤੁਹਾਨੂੰ ਪਤਾ ਰਾਤ ਕਿੱਥੇ ਰੱਖਿਆ ਉਹਨੂੰ? ਸੀ ਆਈ ਏ ਸਟਾਫ ਰੱਖਿਆ, ਥਾਣੇ 'ਚ ਰੱਖਿਆ, ਕਿੱਥੇ ਰੱਖਿਆ?
ਸ਼ਾਇਦ ਸਦਰ ਥਾਣੇ 'ਚ ਰੱਖਿਆ ਜਾਂ ਸੀ ਆਈ 'ਚ ਰੱਖਿਆ, ਦੋਨਾਂ 'ਚੋਂ ਇੱਕ ਥਾਂ 'ਤੇ ਆ, ਪੱਕਾ ਵੀ ਕਨਫਰਮ ਨਹੀਂ ਹੈਗਾ ਕਿੱਥੇ ਹੈਗਾ।
ਜੇਲ੍ਹ ਤੋਂ ਲਿਜਾਣ ਤੋਂ ਪਹਿਲਾਂ ਜਦੋਂ ਕੋਰਟ 'ਚ ਉਹਨੂੰ ਪੇਸ਼ ਕੀਤਾ ਗਿਆ, ਉਹ ਸਾਰੀ ਕਾਰਵਾਈ ਮਤਲਬ ਇੱਕ ਇਹੋ ਜਿਹੇ ਤਰੀਕੇ ਨਾਲ ਹੋਈ ਹੈ ਕਿਸੇ ਨੂੰ ਪਤਾ ਹੀ ਨਹੀਂ।
ਉਹਨਾਂ ਨੇ ਤਾਂ ਐਵੇਂ ਕਾਰਵਾਈ ਕਰੀ ਹੈ ਜਿਵੇਂ ਕੋਈ ਬਾਹਲਾ ਵੱਡਾ ਕ੍ਰਿਮੀਨਲ ਨਹੀਂ ਹੁੰਦਾ।
ਕੋਈ ਕਹਿ ਰਿਹਾ ਹੈਗਾ ਵੀ ਇਹ ਸਾਰਾ ਕੁਛ ਭਾਨੇ ਨੂੰ ਹਾਈਪ ਦੇਣ ਦੀ ਖਾਤਰ ਆ, ਕੋਈ ਕਹਿ ਰਿਹਾ ਕੋਈ ਕੁੱਟਮਾਰ ਨਹੀਂ ਹੋਈ, ਕੋਈ ਠੰਡਾ ਪਾਣੀ ਨਹੀਂ ਪਾਇਆ ਗਿਆ, ਇਹ ਵੈਸੇ ਹੀ ਗੱਲਾਂ ਚੱਲ ਰਹੀਆਂ, ਕੋਈ ਕਹਿ ਰਿਹਾ ਹੈਗਾ ਵੀ ਪਤਾ ਨਹੀਂ ਇਹ ਕੀ ਇਹਨਾਂ ਦਾ ਆਪਦਾ ਹੀ ਕੋਈ ਸਿਸਟਮ ਚਮਕਾਉਣ ਦੀ ਖਾਤਰ ਆ। ਜਿਹੜਾ ਉਹ ਪੱਖ ਆ, ਉੱਥੇ ਤੁਸੀਂ ਉਹਦੇ ਨਾਲ ਕੋਈ ਗੱਲਬਾਤ ਕਰਕੇ ਹੋ ਵੀ ਆਪਾਂ ਇਹ ਕੰਮ ਤੋਂ ਲੈਣਾ ਕੀ ਹੈ ਵੀ ਜਾਂ ਕਿਵੇਂ ਵੀ ਆ?
ਜਿਹੜਾ ਬੈਰ ਹੁੰਦਾ ਨਾ ਬਾਈ, ਇਹ ਕੋਈ ਵੱਡਾ ਛੋਟਾ ਨਹੀਂ ਦੇਖਦਾ। ਜਿਹੜੇ ਬੰਦੇ ਨੂੰ ਜਿਹਦੇ ਨਾਲ ਖੁੰਦਕ ਹੋ ਗਈ ਨਾ, ਉਹ ਬੰਦਾ ਕਿਸੇ ਵੀ ਹੱਦ ਤੱਕ ਜਾਂਦਾ।
ਚਰਚਾ ਬਣੀ ਵੀ ਹੈ ਵੀ ਜਿਹੜੀ ਆਹ ਗੱਲ ਨਿਕਲ ਕੇ ਸਾਹਮਣੇ ਆ ਗਈ ਵੀ ਮੁੱਖ ਮੰਤਰੀ ਦੇ ਨਾਲ ਉਹ ਵੀਡੀਓ ਕਾਲ ਵਾਲਾ ਜੇਲ੍ਹ ਦੇ ਅੰਦਰ, I T wing we Aam Aadmi party ਦਾ, ਉੱਥੇ ਵੀ ਇੱਕ ਇਹ ਚਰਚਾ ਚੱਲ ਰਹੀ ਹੈ ਵੀ ਮੁੱਖ ਮੰਤਰੀ ਕੀ ਸਿਰਫ ਭਾਨੇ ਸਿੱਧੂ ਲਈ ਵਿਹਲਾ ਗਾ?
ਸਾਡੀ ਰਾਜਨੀਤੀ 'ਚ ਆਉਣ ਦਾ ਕੋਈ ਵੀ ਮਕਸਦ ਨਹੀਂ ਹੈਗਾ ਬਾਈ, ਇੱਕ ਵੀ ਪਰਸੈਂਟ।
ਭਾਨੇ ਦੀ ਬੋਲੀ ਨੂੰ ਲੈ ਕੇ, ਸ਼ਬਦਾਵਲੀ ਨੂੰ ਲੈ ਕੇ ਉਹ ਬਹੁਤ ਕਿੰਤੂ ਪਰੰਤੂ ਹੁੰਦਾ, ਖਾਸ ਕਰਕੇ ਆਹ ਵਾਲੇ ਕੰਮ ਦੇ ਵਿੱਚ ਜਿਹੜਾ ਇਹ ਏਜੰਟਾਂ ਵਾਲਾ ਸੀ, ਇੱਕ ਦੋ ਉੱਧਰੋਂ ਰਿਸੈਪਸ਼ਨ 'ਤੇ ਜ਼ਿਆਦਾਤਰ ਕੁੜੀਆਂ ਹੀ ਹੁੰਦੀਆਂ, ਤੁਹਾਨੂੰ ਵੀ ਪਤਾ ਹੋਊ। ਉਹ ਜਿਹੜੀ ਚੀਜ਼ ਆ ਉਸ ਨੂੰ ਲੈ ਕੇ ਵੀ ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਭਾਨਾ ਉਵੇਂ ਥੋੜ੍ਹਾ ਜਿਹਾ ਉਂਗਲ ਉੱਠੀ ਆ ਭਾਨੇ ਦੇ ਉੱਤੇ? ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ। ਪਿਛਲੇ ਦਿਨਾਂ ਤੋਂ ਭਾਨਾ ਸਿੰਘ ਸਿੱਧੂ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈਗਾ। ਭਾਨੇ ਦੇ ਉੱਤੇ ਪਹਿਲਾਂ ਤਿੰਨ ਸੌ ਚੁਰਾਸੀ ਲੱਗਦੀ ਹੈ, ਤਿੰਨ ਸੌ ਚੁਰਾਸੀ ਤੋਂ ਬਾਅਦ ਜ਼ਮਾਨਤ ਹੁੰਦੀ ਹੈ ਤੇ ਵੱਡੇ ਦੋਸ਼ ਲੱਗਦੇ ਨੇ ਵੀ ਦਸ ਹਜ਼ਾਰ ਰੁਪਈਆ ਭਾਨੇ ਨੇ ਮੰਗਿਆ। ਤੇ ਉਸ ਤੋਂ ਬਾਅਦ ਜਦੋਂ ਬਾਹਰ ਆਉਣਾ ਸੀ ਕੱਲ੍ਹ ਮਲੇਰਕੋਟਲੇ ਤੋਂ ਜੇਲ੍ਹ ਤੋਂ ਸਾਢੇ ਤਿੰਨ ਵਜੇ, ਉਸ ਤੋਂ ਪਹਿਲਾਂ ਹੀ ਇੱਕ ਹੋਰ ਪਰਚਾ, ਜਿਹੜਾ ਪਰਚਾ ਹਾਲਾਂਕਿ ਬਾਰ੍ਹਵੇਂ ਮਹੀਨੇ ਦੇ ਪਿਛਲੇ ਹਫ਼ਤਿਆਂ ਦੇ ਵਿੱਚ ਯਾਨੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਪਾਇਆ ਜਾਂਦਾ ਹੈਗਾ, ਚੈਨ ਸਨੈਚਿੰਗ ਦਾ, ਲੁੱਟ ਖੋਹ ਦਾ ਆਪਾਂ ਕਹਿ ਸਕਦੇ ਹਾਂ। ਪੰਜ ਧਾਰਾਵਾਂ ਲੱਗੀਆਂ ਗਈਆਂ।
ਉਹ ਸਭ ਕੁਝ ਲੋਕਾਂ ਨੇ ਦੇਖ ਲਿਆ ਗਾ, F I R the copy ਲੋਕਾਂ ਨੇ ਦੇਖ ਲਈ ਆ। ਭਾਨੇ ਦਾ ਭਰਾ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਦਾਦੀ ਜੀ ਮੌਜੂਦ ਆ, ਪਰ ਦਾਦੀ ਜੀ ਉਹਨਾਂ ਦੇ ਗੱਲਬਾਤ ਨਹੀਂ ਕਰ ਸਕਣਗੇ, ਉਹਨਾਂ ਨੂੰ ਉੱਚੀ ਸੁਣਦਾ ਗਾ। ਭਾਨੇ ਦੇ ਭਰਾ ਨੂੰ ਅਸੀਂ ਪੁੱਛਾਂਗੇ ਵੀ ਇਹ ਮਾਮਲਾ ਕੀ ਆ, ਕਿਵੇਂ ਦੇਖ ਰਹੇ ਹੋ, ਅੰਦਰਲੀ ਅਸਲ ਦੇ ਵਿੱਚ ਗੱਲ ਬਾਤ ਕੁਛ ਹੋਰ ਆ, ਅੰਦਰੋਂ ਕੁਛ ਹੋਰ ਨਿਕਲ ਕੇ ਆ ਰਿਹਾ ਗਾ, ਜਾਂ ਸਿਰਫ ਇਹ ਇੱਕ ਰਾਜਨੀਤੀ ਲਈ ਹੋ ਰਿਹਾ, ਹੋ ਚੱਲ ਕੀ ਰਿਹਾ ਅਸਲ ਦੇ ਵਿੱਚ? ਕਿਉਂਕਿ bhana sidhu YouTube YouTube ਤੋਂ ਬਾਅਦ ਲੋਕਾਂ ਦੀ ਮਦਦ ਕਰਨ ਲੱਗਿਆ, ਜਾਂ ਹੁਣ ਜਿਹੜਾ ਆਪਾਂ ਤਾਜ਼ਾ ਦੇਖ ਰਹੇ ਹਾਂ ਵੀ ਆ ਜਿਹੜਾ ਠੱਗੀ ਠੋਰੀ ਹੁੰਦੀ ਆ ਬਾਹਰਲਿਆਂ ਨਾਲ, ਇਮੀਗ੍ਰੇਸ਼ਨ ਵਾਲੇ ਜਿਹੇ ਦਾ ਕੁਛ ਕਰਦੇ ਆ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਉੱਥੇ ਜਾ ਕੇ ਕੀ ਪੇਚ ਫਸਿਆ, ਉਹੀ ਅਸਲ ਕਾਰਨ ਆ ਜਾਂ ਕੁਛ ਹੋਰ ਵੀ ਅਸਲ ਕਾਰਨ, ਪਿੱਛੇ ਦੀ ਕਹਾਣੀ ਕੀ ਹੈ? ਕਿਉਂਕਿ bhana sidhu ਅੱਜ ਦਾ ਨਹੀਂ, bhana sidhu ਪਿਛਲੇ ਕਾਫੀ ਸਮੇਂ ਤੋਂ ਹਾਈਲਾਈਟ ਆ, ਕਿਸਾਨੀ ਅੰਦੋਲਨ ਤੋਂ ਪਹਿਲਾਂ ਦਾ ਇਹ ਨੌਜਵਾਨ ਹਾਈਲਾਈਟ ਆ। ਸਾਰੇ ਜਣੇ ਜਾਣਦੇ ਨੇ ਵੀ bhana sidhu ਪਹਿਲਾਂ ਕੀ ਸੀ, ਕਿਵੇਂ ਥੋੜ੍ਹੇ ਬਹੁਤ ਚੇਂਜਿਸ ਆਏ, ਫਿਰ ਉਦੋਂ ਬਾਅਦ ਇੱਕ ਵੱਡਾ ਚਿਹਰਾ ਉੱਭਰਿਆ ਕਿਸਾਨੀ ਅੰਦੋਲਨ 'ਚ। ਭਾਨੇ ਦੀ ਭਾਸ਼ਾ ਨੂੰ ਲੈ ਕੇ ਵੀ ਅਸੀਂ ਗੱਲ ਕਰਾਂਗੇ, ਉਸ 'ਤੇ ਰਿਗਾਰਡਿੰਗ ਵੀ ਬਹੁਤ ਸਾਰੇ ਜਿਹੜੇ ਪ੍ਰਸ਼ਨ ਆ ਸੋਸ਼ਲ ਮੀਡੀਆ ਦੇ ਉੱਤੇ ਉੱਠਦੇ ਰਹਿੰਦੇ ਨੇ। ਅਮਨੇ ਸਵਾਗਤ ਆ, ਸਤਿ ਸ਼੍ਰੀ ਅਕਾਲ।
ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਮਨੇ ਕੀ ਲੱਗ ਰਿਹਾ ਹੈਗਾ, ਪਹਿਲਾਂ ਪਰਚਾ ਹੁੰਦਾ ਗਾ, ਜ਼ਮਾਨਤ ਮਿਲਦੀ ਹੈ, ਹੁਣ ਇੱਕ ਨਵੀਂ ਐਫ ਆਈ ਆਰ, ਜਿਹੜੀ ਐਫ ਆਈ ਆਰ ਮਤਲਬ ਪਿਛਲੇ ਮਹੀਨੇ ਦੀ ਸੀ, ਇੱਕ ਮਹੀਨੇ ਬਾਅਦ ਫਿਰ ਤੁਹਾਨੂੰ ਦਿਖਾਈ ਜਾਂਦੀ ਹੈ। ਇੱਦਾਂ ਦੀ ਮੈਂ ਚਾਹੂੰਗਾ ਵੀ ਆਪਾਂ ਇਹ ਐਫ ਆਈ ਆਰ ਤੋਂ ਹੀ ਸ਼ੁਰੂ ਕਰੀਏ। ਤੁਹਾਨੂੰ ਐਗਜ਼ੈਕਟ ਯਾਦ ਆ ਵੀ ਤੁਸੀਂ ਉਹ ਦਿਨਾਂ 'ਚ ਪਟਿਆਲੇ ਗਏ ਸੀ ਜਾਂ ਕਿਵੇਂ ਸੀ, ਕੀ ਗੱਲਬਾਤ ਸੀਗੀ?
ਦੇਖੋ ਬਾਈ, ਮੈਨੂੰ ਜਿੱਥੇ ਤੱਕ ਮੈਂ ਬਾਕੀ ਦਾ ਮੈਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਪਹਿਲਾਂ ਅੱਜ ਤੱਕ ਮੈਂ ਕਦੇ ਨਾ ਤਾਂ ਆਹ ਸਿਸਟਮ ਜਿਹੇ 'ਚ ਕਦੇ ਆਇਆ।
ਹਾਂ।
ਦੇਖੋ ਤੁਹਾਨੂੰ ਪਤਾ ਸਾਡਾ ਜਿਹੜਾ ਕੰਮ ਹੈ ਮੈਂ ਉਹ ਕਰਦਾ, ਠੀਕ ਹੈ, ਵੀਡੀਓ ਦਾ ਜੋ ਵੀ ਕਰਨਾ ਕੰਮ ਉਹ ਚੱਲਦਾ, ਨਾ ਮੈਨੂੰ ਕੋਈ ਬਾਹਲਾ ਬੋਲਣਾ ਆਉਂਦਾ, ਨਾ ਕੋਈ ਮੈਂ ਬੁਲਾਰਾ।
ਹਾਂ, ਹੂੰ
ਜਿੱਥੇ ਤੱਕ ਤੁਸੀਂ ਆਹ ਕੁਐਸਚਨ ਕੀਤਾ ਇਹਦੇ ਵਾਲਾ ਕਿ ਉਹ ਵੀਹ ਤਰੀਕ ਦਾ ਤੁਸੀਂ ਕਿੱਥੇ ਸੀਗੇ, ਸ਼ਾਇਦ ਮੈਨੂੰ ਲੱਗਦਾ ਇੱਕੀ ਤਰੀਕ ਦੀ, ਇੱਕ ਵੀਹ ਦੀ, ਇੱਕ ਇੱਕੀ ਦੀ ਹੈ ਸ਼ਾਇਦ।
ਹੂੰ ਹਾਂਜੀ ਹਾਂਜੀ ਇੱਕੀ ਦੀ
ਅਤੇ ਵੀਹ ਦੀ ਦਾ ਵੀਹ ਦਾ ਮੈਨੂੰ ਲੱਗਦਾ ਬੁੱਧਵਾਰ ਆਉਂਦਾ। ਮੈਂ ਰਾਤ ਹੀ ਦੇਖੀ ਇਹ ਗੱਲ, ਮੈਂ ਪਹਿਲਾਂ ਵੀ ਨਹੀਂ ਦੇਖੀ।
ਜੀ
ਜ਼ਿਆਦਾਤਰ ਮੈਂ ਨਾ ਆਪਣੇ ਚਾਹ ਚੁਸਤ ਚਲਾਕੀ ਹੈਗੀ ਹੈ ਨਾ ਇਹ ਕਰਨੀ ਹੈ।
ਜੀ
ਇਹ ਨਾ ਮੈਨੂੰ ਲੱਗਦਾ ਬੁੱਧਵਾਰ ਆਉਂਦਾ ਵੀਹ ਤਰੀਕ ਦਾ, ਉਸ ਦਿਨ ਬੁੱਧਵਾਰ ਵਾਲੇ ਦਿਨ ਤਾਂ ਅਸੀਂ ਘਰੇ ਸੀਗੇ।
ਜੀ ਜੀ
ਅਤੇ ਇੱਕੀ ਤਰੀਕ ਦਾ ਮੈਂ ਨਾ ਹਜੇ ਐਂ ਪਤਾ ਵੀ ਨਹੀਂ ਕਰਿਆ ਵੀ ਇੱਕੀ ਤਰੀਕ ਦਾ ਕਿੱਥੇ ਸੀ। ਮੇਰੇ ਹਿਸਾਬ ਨਾਲ ਇੱਕੀ ਤਰੀਕ ਦਾ ਵੀ ਨਾ ਪਿੰਡ ਹੀ ਸੀਗੇ।
ਹੂੰ
ਹਾਂ, ਅਤੇ ਜਿੱਥੇ ਤੱਕ ਪਹਿਲਾਂ ਵਾਲੇ ਪਰਚੇ ਦੀ ਗੱਲ ਕਰਦੇ ਹਾਂ, ਪਹਿਲਾਂ ਵਾਲਾ ਪਰਚਾ ਤਾਂ ਤੁਹਾਨੂੰ ਪਤਾ ਹੀ ਹੈ ਬੇਬੁਨਿਆਦ ਹੈ, ਠੀਕ ਹੈ।
ਹੂੰ ਜੀ।
ਇਹ ਪਰਚੇ ਦੋਨੇ ਉਹੀ ਨੇ, ਮੰਨ ਲਓ ਇੱਕ ਦੇਣ ਵਾਲੇ ਅਤੇ ਇੱਕ ਸੋਚ ਦੇਖੋ ਜਮਾਂ ਕਿੰਨੀ ਨੀਚ ਸੋਚ ਹੈ।
ਹੂੰ
ਮੰਨ ਕਿਸੇ ਨੇ ਵੀ ਜੋ ਵੀ ਕਰਾਇਆ, ਠੀਕ ਹੈ, ਚਾਹੇ ਸਰਕਾਰ ਨੇ ਕਰਾਇਆ, ਸਰਕਾਰ ਦੀ ਵੀ ਬਹੁਤ ਨੀਚ ਸੋਚ ਆ, ਥੱਲੇ ਤੱਕ ਗਿਰ ਗਈ ਵੀ ਕੀ ਕੁਛ ਦੋਸ਼ ਲਾ ਰਹੇ ਨੇ, ਕੀ ਭਾਨੇ ਨੇ ਪਹਿਲਾਂ ਦਸ ਹਜ਼ਾਰ ਦੀ ਰਿਸ਼ਵਤ ਮੰਗ ਲਈ ਜੀ, ਫਿਰ ਉਹ 'ਚ ਕਰਤਾ।
ਹੂੰ ਹੂੰ ਹੂੰ
ਉਹ ਸਾਨੂੰ ਉਮੀਦ ਸੀਗੀ ਕਿ ਹਾਂ ਹੋ ਜੂਗਾ, ਜ਼ਮਾਨਤ ਮਿਲ ਜੂਗੀ, ਪਰ ਸਾਨੂੰ ਅੱਗੇ ਵਾਲੀ ਪਲੈਨਿੰਗ ਦਾ ਨਹੀਂ ਪਤਾ ਸੀ ਸਰਕਾਰ ਦੀ ਕੀ ਹੈ।
ਜੀ।
ਅੱਜ ਵੀ ਨਹੀਂ ਪਤਾ ਕਿ ਅੱਗੇ ਪਲੈਨਿੰਗ ਹੋਰ ਕੀ ਹੈ, ਕਿ ਉਹਨਾਂ ਦੇ ਐਡੇ ਐਡੇ ਸਿਰ ਨੇ, ਠੀਕ ਹੈ, ਬਹੁਤ ਵੱਡੇ ਵੱਡੇ ਦਿਮਾਗਾਂ ਵਾਲੇ ਬੰਦੇ ਬੈਠੇ ਉਹਨਾਂ ਦੇ ਪਿੱਛੇ।
ਹੂੰ ਹੂੰ
ਆਪਾਂ ਜੱਟ ਬੁੱਧੀ ਲੋਕ ਹਾਂ, ਆਪਾਂ ਨੂੰ ਕੀ ਪਤਾ ਕੀ ਚੱਲ ਰਿਹਾ ਅੱਗੇ ਕੀ ਨਹੀਂ ਚੱਲ ਰਿਹਾ।
ਹੂੰ
ਉਹ ਕਰਾਇਆ। ਉੱਥੇ ਜੋ ਵੀ ਤੁਹਾਨੂੰ ਪਤਾ ਮੀਡੀਆ 'ਚ ਵੀ ਆ ਗਿਆ, ਬਾਈ ਵੀ ਆ ਕੇ ਦੱਸ ਦੂਗਾ, ਠੀਕ ਹੈ, ਵੀ ਜੋ ਕੁਛ ਹੋਇਆ।
ਹੂੰ।
ਮੈਂ ਮਿਲ ਕੇ ਵੀ ਆਇਆ ਬਾਈ।
ਤਾਂ ਤੁਸੀਂ ਮਿਲ ਕੇ ਆਏ ਭਾਨੇ ਨੂੰ?
ਹਾਂ ਹਾਂ, ਥਾਣੇ 'ਚ ਜਿੱਦਣ ਉੱਦਣ ਮੈਂ ਮਿਲ ਕੇ ਵੀ ਆਇਆ।
ਹੂੰ। ਜੀ।
ਉੱਦਣ ਵੀ ਉਹਨੇ ਜਿਹੜਾ ਕੁਛ ਦੱਸਿਆ ਉਹ ਮੀਡੀਆ ਦੇ ਸਾਹਮਣੇ ਹੈਗੇ ਹੀ ਆ, ਠੀਕ ਹੈ, ਕਿ ਮੇਰੇ ਨਾਲ ਉੱਥੇ ਕੀ ਕੀ ਹੋਈ ਹੈ।
ਹੂੰ। ਹੂੰ।
ਉਹ ਹੋਈ ਟਲੀ ਗੱਲ ਬਾਈ, ਜ਼ਮਾਨਤ ਮਿਲੀ। ਸਾਨੂੰ ਕੱਲ੍ਹ ਪੂਰੀ ਉਮੀਦ ਸੀ ਕਿ ਹਾਂ ਵੀ ਮੰਨ ਲਓ ਬਾਹਰ ਆਊਗਾ ਅਤੇ ਅੱਗੇ ਦਾ ਉਹ ਜੋ ਵੀ ਹੈਗਾ ਆਪੇ ਸਾਂਭ ਲੂਗਾ ਅੱਗੇ, ਠੀਕ ਹੈ, ਉਹਦਾ ਇੰਨਾ ਕੁ ਹੈਗਾ ਗਾ ਹੋਲਡ।
ਹੂੰ। ਹੂੰ। ਹੂੰ।
ਅਤੇ ਆਹ ਉਦੋਂ ਬਾਅਦ ਬਾਈ ਆਹ ਕੰਮ ਕਰਤਾ ਇਹਨਾਂ ਨੇ, ਜੇਲ੍ਹ 'ਚੋਂ ਸਿੱਧੇ ਚੱਕ ਕੇ ਉੱਧਰ ਲੈ ਗਏ। ਕੱਲ੍ਹ ਸਾਨੂੰ ਤਾਂ ਪਤਾ ਲੱਗਿਆ ਇੱਕ ਡੇਢ ਵਜੇ, ਦੋ ਵਜੇ, ਪਰ ਇਹ ਗਿਆਰਾਂ ਵਜੇ ਲੈ ਗਏ ਸੀ ਬਾਈ ਚੱਕ ਕੇ ਜੇਲ੍ਹ ਤੋਂ।
ਹੂੰ। ਹੂੰ। ਮੈਂ ਪਟਿਆਲੇ ਵਾਲੇ।
ਹਾਂ, ਪਟਿਆਲੇ ਵਾਲੇ ਲੈ ਗਏ ਸੀ, ਸਦਰ ਥਾਣੇ ਵਾਲੇ ਲੈ ਗਏ ਸੀ ਪਟਿਆਲੇ ਵਾਲੇ।
ਹੂੰ। ਤੇ ਰਾਤ ਦਾ ਤੁਹਾਨੂੰ ਪਤਾ ਰਾਤ ਕਿੱਥੇ ਰੱਖਿਆ ਉਹਨੂੰ? ਸੀ ਆਈ ਏ ਸਟਾਫ ਰੱਖਿਆ, ਥਾਣੇ 'ਚ ਰੱਖਿਆ, ਕਿੱਥੇ ਰੱਖਿਆ?
ਰਾਤ ਦਾ ਬਾਈ ਪਹਿਲਾਂ ਤਾਂ ਪੰਜ ਛੇ ਸੱਤ ਵਜੇ ਤੱਕ ਤਾਂ ਕੁਛ ਪਤਾ ਨਹੀਂ ਸੀਗਾ ਕਿ ਕੀ ਕਰ ਕਿੱਥੇ ਲੈ ਕੇ ਗਏ ਨੇ, ਕੀ ਕਰਿਆ ਕੀ ਨਾ ਕਰਿਆ।
ਹੂੰ।
ਬੰਦੇ ਗਏ ਸੀ ਜ਼ਰੂਰ ਪਿੰਡੋਂ, ਸਰਪੰਚ ਸਾਹਿਬ ਵੀ ਗਏ ਸੀ, ਮੈਂਬਰ ਵੀ ਗਏ ਸੀ।
ਹੂੰ।
ਅਤੇ ਉਹ ਤੋਂ ਬਾਅਦ ਸੱਤ ਵਜੇ ਤੋਂ ਬਾਅਦ ਕਲੀਅਰ ਹੋਇਆ ਕਿ ਸ਼ਾਇਦ ਸਦਰ ਥਾਣੇ 'ਚ ਰੱਖਿਆ ਜਾਂ ਸੀ ਆਈ 'ਚ ਰੱਖਿਆ, ਦੋਨਾਂ 'ਚੋਂ ਇੱਕ ਥਾਂ 'ਤੇ ਆ, ਪੱਕਾ ਵੀ ਕਨਫਰਮ ਨਹੀਂ ਹੈਗਾ ਕਿ ਕਿੱਥੇ ਹੈਗਾ, ਪਰ ਦੋਨਾਂ 'ਚੋਂ ਇੱਕ ਕਹਿ ਤਾ। ਪਹਿਲਾਂ ਤਾਂ ਇੱਕ ਭੁੰਨਰਹੇੜੀ ਚੌਂਕੀ ਦਾ ਵੀ ਜ਼ਿਕਰ ਆਉਂਦਾ ਸੀ ਵਿੱਚ ਕਿ ਸ਼ਾਇਦ ਉੱਥੇ ਚੱਕ ਕੇ ਲੈ ਕੇ ਗਏ ਨੇ।
ਹੂੰ। ਹੂੰ।
ਇਹ ਹੈ ਜੀ ਗੱਲ।
ਮਤਲਬ ਤੁਸੀਂ ਕੱਲ੍ਹ ਮਿਲੇ ਨਹੀਂ ਪਟਿਆਲੇ, ਦੇਖਿਆ ਵੀ ਨਹੀਂ, ਤੁਹਾਨੂੰ ਕੋਈ ਪਤਾ?
ਨਹੀਂ, ਮੈਂ ਨਹੀਂ ਮਿਲਿਆ ਜੀ।
ਹੂੰ। ਤੇ ਤੁਹਾਡੇ ਵਕੀਲ ਵੀ ਨੂੰ ਵੀ ਨਹੀਂ ਪਤਾ ਵੀ ਕਿੱਥੇ ਆ?
ਵਕੀਲ ਵਕੀਲ ਨੂੰ ਜਦੋਂ ਤੱਕ ਵਕੀਲ ਆਪਾਂ ਖੜ੍ਹਾ ਕਰਿਆ ਕੋਰਟ 'ਚ ਜਾ ਕੇ, ਉਦੋਂ ਤੱਕ ਤਾਂ ਉਹ ਮੰਨ ਲਓ ਜਿਹੜੀ ਉੱਥੇ ਕੋਰਟ ਦੀ ਕਾਰਵਾਈ ਹੁੰਦੀ ਹੈ ਉਹ ਕਰਕੇ ਵੀ ਚਲੇ ਗਏ।
ਹੂੰ। ਜੀ।
ਮੈਨੂੰ ਕੁਛ ਦੱਸਿਆ ਉਹਨਾਂ ਨੇ ਬੰਦਿਆਂ ਨੇ ਜਿਹੜੇ ਉੱਥੇ ਮੰਨ ਲਓ ਸਟੈਨੋ ਸਟੂਨੋ ਸੀ ਨਾ, ਕੁਛ ਪਤਾ ਨਹੀਂ ਉਹ ਕੌਣ ਸੀ ਮੁੰਡੇ ਕੌਣ ਨਾ, ਉਹ ਕਹਿੰਦੇ ਕੋਰਟ 'ਚ ਉਹ ਬੋਲਿਆ ਵੀ ਆ ਇੱਕ ਦੋ ਮਿੰਟ, ਜੱਜ ਸਾਹਿਬ ਨੇ ਉਹਦੀ ਚੰਗੀ ਤਰ੍ਹਾਂ ਗੱਲ ਸੁਣੀ ਵੀ ਆ, ਜਿਹੜਾ ਕੁਛ ਉਹਨਾਂ ਨੇ ਪਟਿਆਲੇ ਪਰਚੇ 'ਚ ਹੋਇਆ, ਆਹ ਲੁਧਿਆਣੇ ਹੋਇਆ ਜਿਹੜਾ ਕੁਛ, ਲੁਧਿਆਣੇ ਵਾਲੇ ਬੋਲਿਆ ਕਿ ਪੁਲਿਸ ਨੇ ਮੇਰੇ ਨਾਲ ਐਵੇਂ ਕੀਤਾ ਐਵੇਂ ਕੀਤਾ, ਇਹ ਕੋਰਟ 'ਚ ਵੀ ਬੋਲਿਆ ਗਾ ਜੱਜ ਸਾਹਿਬ।
ਹੂੰ। ਹੂੰ। ਮਤਲਬ ਜੇਲ੍ਹ ਤੋਂ ਲਿਜਾਣ ਤੋਂ ਪਹਿਲਾਂ ਜਦੋਂ ਕੋਰਟ 'ਚ ਉਹਨੂੰ ਪੇਸ਼ ਕੀਤਾ ਗਿਆ, ਉਹ ਸਾਰੀ ਕਾਰਵਾਈ ਮਤਲਬ ਇੱਕ ਇਹੋ ਜਿਹੇ ਤਰੀਕੇ ਨਾਲ ਹੋਈ ਹੈ, ਕਿਸੇ ਨੂੰ ਪਤਾ ਹੀ ਨਹੀਂ ਸੀ।
ਕਿਸੇ ਨੂੰ ਪਤਾ, ਸਾਨੂੰ ਨਹੀਂ ਪਤਾ ਸੀ ਬਾਈ। ਜੇ ਪਤਾ ਹੁੰਦਾ ਰਤਨ ਬਾਈ, ਜੇ ਇੱਕ ਗੱਲ ਆ, ਜੇ ਪਤਾ ਹੁੰਦੀ ਗੱਲ ਆ, ਆਪਾਂ ਵਕੀਲ ਉੱਥੇ ਖੜਾ ਕਰਦੇ ਬਰਾਬਰ ਲਿਜਾ ਕੇ।
ਹੂੰ। ਹੂੰ।
ਉਹਨਾਂ ਨੇ ਤਾਂ ਐਵੇਂ ਕਾਰਵਾਈ ਕਰੀ ਹੈ ਜਿਵੇਂ ਕੋਈ ਬਾਹਲਾ ਵੱਡਾ ਕ੍ਰਿਮੀਨਲ ਨਹੀਂ ਹੁੰਦਾ, ਲਿਜਾ ਕੇ ਫਟਾਫਟ ਮਿੰਟੋ ਮਿੰਟ।
ਹੂੰ।
ਇੱਕ ਛੁੱਟੀ ਦਾ ਟਾਈਮ ਸੀਗਾ, ਵਕੀਲ ਤਾਂ ਤੁਹਾਨੂੰ ਪਤਾ ਜੇ ਵਕੀਲ ਨੂੰ ਕੋਈ ਬੁਲਾਇਆ ਜਾਊਗਾ ਉਹ ਤਾਂ ਤਾਂ ਆਉਣਗੇ, ਨਹੀਂ ਤਾਂ ਵਕੀਲ ਛੁੱਟੀ ਵਾਲੇ ਦਿਨ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪਹਿਲਾਂ ਹੀ ਬਹੁਤ ਕੰਮ ਹੁੰਦੇ ਨੇ, ਪਹਿਲਾਂ ਹੀ ਤੁਹਾਨੂੰ ਪਤਾ ਉਲਝੇ ਹੁੰਦੇ ਨੇ, ਉਹਨਾਂ ਨੂੰ ਮਸਾਂ ਛੁੱਟੀ ਆਉਂਦੀ ਹੈ।
ਜੀ। ਹੂੰ। ਹੂੰ। ਹੂੰ।
ਅਤੇ ਉਹ ਉਹਨਾਂ ਦਾ ਵਕੀਲ ਤੁਹਾਨੂੰ ਪਤਾ ਪੱਕੇ ਹੁੰਦੇ ਨੇ, ਉਹਨਾਂ ਦੀ ਸਾਰੀ ਪਲੈਨਿੰਗ ਹੈਗੀ ਸੀ, ਆਪਣੀ ਕੋਈ ਪਲੈਨਿੰਗ ਹੀ ਨਹੀਂ ਸੀ।
ਹੂੰ।
ਆਪਾਂ ਤਾਂ ਉੱਥੇ ਜੇਲ੍ਹ ਦੇ ਬਾਹਰ ਉਹਨੂੰ ਲੈ ਕੇ ਜਾ, ਉੱਥੋਂ ਮੈਂ ਛੁੱਟੀ ਕਰਾ ਉਹ ਗਿਆ ਸੀ ਬਾਈ ਆਪਣਾ ਬੌਂਡ ਭਰਨ, ਆਪਾਂ ਤਾਂ ਉੱਥੇ ਬੌਂਡ ਭਰਨ 'ਚ ਬਿਜੀ ਸੀਗੇ, ਇੱਧਰ ਹੋਰ ਕਾਰਵਾਈ ਚੱਲੀ ਜਾਂਦੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਗੱਲ ਦਾ।
ਜੀ। ਹੂੰ।
ਮੇਰੇ ਤਾਂ ਉੱਥੇ ਫੋਨ ਵੀ ਬੰਦ ਸੀਗਾ।
ਹੂੰ।
ਕੋਰਟ 'ਚ ਜਦੋਂ ਬੌਂਡ ਭਰਨ ਗਿਆ, ਮੈਂ ਪਿੰਡੋਂ ਜ਼ਮਾਨਤੀਆ ਲੈ ਕੇ ਗਿਆ, ਨੰਬਰਦਾਰ ਲੈ ਕੇ ਗਿਆ, ਸਰਪੰਚ ਲੈ ਕੇ ਗਿਆ ਅਤੇ ਸਾਡੇ ਹੋਰ ਵੀ ਬੰਦੇ ਸੀ ਦੋ ਪਿੰਡ ਦੇ ਨਾਲ, ਅਤੇ ਉਹ ਲੈ ਕੇ ਅਸੀਂ ਤਾਂ ਸਾਰੇ ਉੱਥੇ ਵਿਅਸਤ ਸੀ ਬਾਈ।
ਹੂੰ
ਉਹਨਾਂ ਨੂੰ ਪਿੱਛੇ ਪਤਾ ਹੀ ਹੈ ਵੀ ਬੰਦੇ ਕ ਪਿੱਛੇ ਪੈਰਵਾਈ ਕਰਨ ਵਾਲੇ ਇਹ ਨੇ, ਇਹਨਾਂ ਨੂੰ ਉੱਧਰ ਲਿਜਾ ਦਿਓ, ਇੱਧਰ ਆ ਠੋਕ ਦਿਓ ਕੰਮ, ਆਹ ਕਰਿਆ ਹੋਇਆ ਕੰਮ।
ਹੂੰ ਜਿਵੇਂ ਤੁਹਾਡਾ ਸਾਰਾ ਸਿਸਟਮ ਆ, ਜਿਵੇਂ ਤੁਸੀਂ ਸ਼ੁਰੂ ਕਰਿਆ ਗਿਆ ਸੋਸ਼ਲ ਮੀਡੀਆ ਵਾਲਾ ਕੰਮ, ਬਹੁਤ ਸਾਰੇ ਲੋਕ ਅਮਣੇ ਨੂੰ ਜਾਣਦੇ ਹੋਣਗੇ, ਪਰ ਅਮਣੇ ਦੇ ਬਹੁਤ ਸਾਰੇ ਪੱਖ ਆ, ਬਹੁਤ ਸਾਰਾ ਜਿਹੜਾ ਸੋਚ ਆ ਵੀਡੀਓ ਦੀ ਜਾਂ ਕੁਛ ਸਕ੍ਰਿਪਟ ਦੀ, ਤੁਸੀਂ ਬਹੁਤ ਕੁਛ ਕਰਦੇ ਰਹਿੰਦੇ ਹੋ।
ਹੂੰ ਹੂੰ
ਤੁਸੀਂ ਪਹਿਲਾਂ ਵੀ ਉਹ ਗੱਲਾਂ ਕਰੀ ਗਏ ਆ ਤੇ ਜਿਵੇਂ ਆਪਾਂ ਬਹੁਤ ਸਾਲਾਂ ਤੋਂ ਜਾਣਦੇ ਹਾਂ ਇੱਕ ਦੂਜੇ ਨੂੰ।
ਹੂੰ
ਅਮਣੇ ਤੈਨੂੰ ਕੀ ਲੱਗਦਾ ਹੈਗਾ ਵੀ ਇਹ ਹੈ ਕੀ ਹੈ ਜਿਹੜਾ ਚੈਨ ਸਨੈਚਿੰਗ ਵਾਲਾ ਪਤਾ ਹੁਣ ਤੁਹਾਡੇ ਤੇ ਜਾਂ ਹੋਰ ਕੁਛ ਹੋ ਰਿਹਾ, ਵਾਕਈ ਇਹੋ ਜਿਹੀ ਕੁਛ ਚੀਜ਼ ਹੋਈ ਹੋਊ ਜਾਂ ਇਹ ਚੱਲ ਕੀ ਰਿਹਾ ਹੈਗਾ, ਕੋਈ ਰਾਜਨੀਤੀ ਖੇਡ ਆ, ਮਤਲਬ ਕੀ ਸੋਚਦੇ ਹੋ?
ਬਾਈ ਨਾ ਤਾਂ ਅੱਜ ਤੱਕ ਸਾਡੇ 'ਤੇ ਕੋਈ ਚੋਰੀ ਵਾਲਾ ਇਲਜ਼ਾਮ ਹੈ, ਨਾ ਕਿਸੇ ਨੇ ਲਾਇਆ, ਨਾ ਅਸੀਂ ਇਹ ਕਰਦੇ ਹਾਂ ਜਾਂ ਕੁਛ, ਠੀਕ ਹੈ।
ਜੀ ਹੂੰ ਜੀ
ਸਾਡੇ ਕੋਲ ਜਿੰਨਾ ਕੁ ਹੈਗਾ ਕੋਈ ਬਈ ਰਤਨ ਪੈਸੇ ਨਾਲ ਬੰਦਾ ਅਮੀਰ ਨਹੀਂ ਹੁੰਦਾ ਕੋਈ ਵੀ। ਬੰਦਾ ਦਿਲ ਦਾ ਸਹੀ ਹੋਣਾ ਚਾਹੀਦਾ, ਅਮੀਰੀ ਬਹੁਤ ਆ ਜਾਂਦੀ ਹੈ ਬੰਦੇ ਨੂੰ, ਇੱਕ ਤਮਾ ਹੁੰਦੀ ਹੈ, ਤਮਾ ਅਰਬਪਤੀਆਂ ਦੀ ਵੀ ਨਹੀਂ ਭਰਦੀ, ਤਮਾ ਜਮਾ ਜਿਹੜਾ ਬੰਦਾ ਕੁੱਲੀ 'ਚ ਬੈਠਾ ਉਹਦੀ ਵੀ ਭਰ ਜਾਂਦੀ ਹੈ।
ਜੀ
ਅਸੀਂ ਸੰਤੁਸ਼ਟ ਹਾਂ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਜਿੰਨਾ ਕੁਛ ਰੱਬ ਨੇ ਦੇਤਾ ਪਰਮਾਤਮਾ ਨੇ, ਠੀਕ ਹੈ।
ਹੂੰ ਜੀ
ਇਹ ਬੰਦੇ ਇਹੋ ਜਿਹਾ ਕੁਛ ਉਦੋਂ ਕਰਦੇ ਆ ਜਦੋਂ ਕਿਸੇ ਨੂੰ ਕਿਸੇ ਚੀਜ਼ ਦੀ ਭੁੱਖ ਹੋਵੇ।
ਹੂੰ
ਇਹ ਤਾਂ ਜਮੀ ਬੇਬੁਨਿਆਦੀ ਗੱਲਾਂ ਨੇ ਬਾਈ। ਕੀ ਅਸੀਂ ਚੈਨਾ ਚੋਰੀ ਕਰਾਂਗੇ ਜਾਂ ਅਸੀਂ ਕੀ ਕਿਸੇ ਤੋਂ ਦਸ ਹਜ਼ਾਰ ਰੁਪਏ ਮੰਗਾਂਗੇ ਯਾਰ? ਸਾਡੇ ਇਹੋ ਜਿਹਾ ਕੁਛ ਸਾਡੇ ਖੂਨ 'ਚ ਹੀ ਨਹੀਂ ਹੈਗਾ ਬਈ। ਮੰਗਣ ਦੀ ਗੱਲ ਤਾਂ ਦੂਰ ਜਾਂ ਚੋਰੀ ਕਰਨ ਦੀ ਗੱਲ ਤਾਂ ਦੂਰ, ਅਸੀਂ ਸੋਚ ਵੀ ਨਹੀਂ ਸਕਦੇ ਇਹੋ ਜਿਹੀਆਂ ਗੱਲਾਂ ਕਿ ਅਸੀਂ ਆਹ ਕੁਛ ਯਾਰ, ਤਾਂ ਜਮੀ ਹੋਰ ਬਾਹਲੇ ਘਟੀਆ ਤਰੀਕੇ ਦੇ ਇਲਜ਼ਾਮ ਨੇ ਯਾਰ। ਨਹੀਂ ਅੱਜ ਇਹ ਤਾਂ ਇੱਕ ਬੰਦੇ ਦੀ ਨਾ ਮੰਨ ਲਓ ਕਿਰਦਾਰ ਕੁਸ਼ੀ ਕਰਨ ਦੇ ਇਲਜ਼ਾਮ ਨੇ। ਹੁਣ ਇਹ ਮੰਨ ਲਓ ਕਿ ਜਿਹੜੇ ਬੰਦੇ ਜਿਹੜੇ ਬੰਦੇ ਨੂੰ ਪਤਾ ਆਲਰੇਡੀ ਤਾਂ ਪਤਾ ਤਾਂ ਸਾਰਿਆਂ ਨੂੰ ਹੀ ਆ ਕਿ ਭਾਨਾ ਕਿਹੋ ਜਿਹਾ, ਠੀਕ ਹੈ।
ਜੀ ਹੂੰ
ਹੁਣ ਇਹ ਆਉਣ ਵਾਲੇ ਟਾਈਮ ਦੀ ਉਹ ਹੈ, ਆਉਣ ਵਾਲੇ ਟਾਈਮ ਦੀ ਪਲੈਨਿੰਗ ਹੈ।
ਹੂੰ
ਉਹਨਾਂ ਨੂੰ ਪਤਾ ਹੈ ਕਿ ਆਉਣ ਵਾਲੇ ਟਾਈਮ 'ਚ ਕੁਛ ਕੁ ਬੰਦੇ ਨੇ ਬਈ ਪੰਜਾਬ 'ਚ ਜਿਹੜੇ ਲੜਨ ਵਾਲੇ ਨੇ, ਉਹਨਾਂ ਦੀ ਸਾਰਿਆਂ ਦੀ ਕਿਰਦਾਰ ਕੁਸ਼ੀ ਕਰ ਦਿਓ। ਜਿਹੜੇ ਹੁਣ ਮੰਨ ਲਓ ਜਵਾਕ ਨੇ ਆਉਣ ਵਾਲੇ ਟਾਈਮ ਦੇ ਛੋਟੇ, ਉਹਨਾਂ ਨੇ ਤਾਂ ਇਹੀ ਦਿਮਾਗਾਂ 'ਚ ਭਰਿਆ ਜੋ ਭਾਨੇ ਦੇ ਫਲਾਣ, ਇਹਨਾਂ ਨੇ ਕਿਹੜਾ ਪਰਚਾ ਹੁਣ ਨਿਬੇੜ ਦੇਣਾ ਬਾਈ।
ਹੂੰ
ਇਹ ਇਹ ਤਾਂ ਨਹੀਂ ਹੈਗਾ ਕਿ ਪਰਚਾ ਇਹ ਹੁਣੇ ਚਲੋ ਧਰਨੇ ਵੀ ਲੱਗਣਗੇ, ਇਕੱਠ ਵੀ ਹੋਣਗੇ, ਸਾਰਾ ਕੁਛ ਹੋਊਗਾ, ਰੋਡ ਵੀ ਜਾਵਣਗੇ, ਇਹ ਤਾਂ ਹੈ ਨਹੀਂ ਪਰਚਾ ਕੈਂਸਲ ਕਰ ਦੇਣਗੇ, ਕਹਿਣਗੇ ਜ਼ਮਾਨਤ ਦਿੰਦੇ ਹਾਂ ਅਸੀਂ, ਪਰਚਾ ਚੱਲੀ ਜਾਣਗੇ।
ਹੂੰ
ਆਉਣ ਵਾਲੇ ਪੰਜ ਸਾਲਾਂ ਬਾਅਦ ਪਤਾ ਲੱਗੂ ਕਿ ਹਾਂਜੀ ਭਾਨੇ ਨੇ ਉਹ ਟਾਈਮ 'ਤੇ ਆਹ ਚੋਰੀ ਕੀਤੀ ਅਤੇ ਪਰਚਾ ਚੱਲ ਰਿਹਾ। ਇਹ ਇੱਕ ਸਾਡੀ ਰਾਜਨੀਤੀ 'ਚ ਆਉਣ ਦਾ ਕੋਈ ਵੀ ਮਕਸਦ ਨਹੀਂ ਹੈਗਾ ਬਾਈ, ਇੱਕ ਵੀ ਪਰਸੈਂਟ ਨਾ। ਸਾਡੇ ਹੁਣ ਤੱਕ ਸਾਡੇ ਪਰਿਵਾਰ 'ਚ ਬਹੁਤ ਵੱਡੇ ਵੱਡੇ, ਠੀਕ ਹੈ, ਮੇਰੇ ਦਾਦਾ ਜੀ ਐ ਮੰਨ ਲਓ ਕਿ ਯੂਨੀਅਨ ਦੇ ਬਹੁਤ ਜ਼ਿਆਦਾ ਮੋਹਤਬਰ ਬੰਦੇ ਸੀ ਮੂਹਰਲੇ, ਉਹਨਾਂ ਨੇ ਰਾਜਨੀਤੀ 'ਚ ਆਉਣਾ ਹੁੰਦਾ ਬਈ ਆ ਜਾਂਦੇ, ਬਹੁਤ ਵੱਡੇ ਵੱਡੇ ਲੀਡਰ ਉਹਨਾਂ ਨੂੰ ਅਪਰੋਚ ਵੀ ਕਰਦੇ ਸੀ, ਉਹ ਲੜਨ ਵਾਲੇ ਬੰਦੇ ਸੀ ਇੱਕ, ਉਹਨਾਂ ਦੇ ਸਰੀਰ ਦਾ ਨਾ ਹਰ ਇੱਕ ਅੰਗ ਟੁੱਟਿਆ ਹੋਇਆ ਸੀ।
ਹੂੰ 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 ਹੂੰ
ਅਸੀਂ ਉੱਦਣ ਵੀ ਰਾਜਨੀਤੀ 'ਚ ਨਹੀਂ ਆਏ, ਅਸੀਂ ਅੱਜ ਵੀ ਨਹੀਂ ਆਉਂਦੇ।
ਹੂੰ
ਇਹ ਚੰਗੀ ਤਰ੍ਹਾਂ ਸਮਝ ਲੈਣ ਲੋਕ ਜਿਹੜੇ ਸਮਝਦੇ ਨੇ, ਜਿਨ੍ਹਾਂ ਨੂੰ ਕੋਈ ਡਰ ਹੈ ਕਿ ਭਾਨਾ ਹਾਂ ਰਾਜਨੀਤੀ 'ਚ ਆਊਗਾ, ਜੇ ਸਾਨੂੰ ਕੋਈ ਸਾਡੀ ਕੋਈ ਟੱਕਰ ਲੈ ਸਕਦਾ, ਸਾਡਾ ਕੋਈ ਕੁਛ ਕਰ ਸਕਦਾ ਤਾਂ ਉਹ ਭਾਨਾ ਹੀ ਹੈ।
ਹੂੰ
ਵਿੱਚ ਲੋਕਾਂ ਦੀ ਸੋਚ ਹੈ ਨਾ, ਜਿਹੜੇ ਮਦਾਰੀ ਨੇ ਨਾ ਬੰਦੇ, ਉਹਨਾਂ ਦੀ ਸੋਚ ਹੈ ਕਿ ਅਸੀਂ ਮਦਾਰੀ ਹਾਂ, ਕਿ ਭਾਨਾ ਸਾਡੇ ਤੋਂ ਵੀ ਵੱਡਾ ਮਦਾਰੀ ਨਿਕਲੂਗਾ, ਇਹਨੂੰ ਬੋਲਣ ਦਾ ਵੀ ਪਤਾ ਹੈ, ਇਹਦਾ ਖੂਨ ਵੀ ਲੜਨ ਵਾਲਾ ਹੈ, ਇਹਦਾ ਇਲਾਕਾ ਵੀ ਉਹ ਹੈ, ਕਿਉਂ ਸੰਗਰੂਰ ਵਾਲੇ ਤੈਨੂੰ ਪਤਾ ਬਾਈ ਕੁਛ ਵੀ ਕਰ ਸਕਦੇ ਨੇ, ਇਹਦਾ ਇਲਾਕਾ ਵੀ ਉਹ ਹੈ ਕਿ ਜਿਹੜਾ ਡਰ ਬਣਿਆ ਹੋਇਆ ਇਹ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਹ ਝੰਝਾਲੇ 'ਚ ਨਾ ਫਸਾਓ, ਨਾ ਅਸੀਂ ਰਾਜਨੀਤੀ 'ਚ ਅੱਜ ਆਉਣਾ, ਨਾ ਅਸੀਂ ਕੱਲ੍ਹ ਨੂੰ ਆਉਣਾ।
ਹੂੰ ਹੂੰ ਹੂੰ। ਹੂੰ ਹੂੰ ਹੂੰ
ਰਾਜਨੀਤੀ ਰਾਜਨੀਤੀ 'ਚ ਅਸੀਂ ਆ ਕੇ ਕਰਾਂਗੇ ਕੀ ਬਾਈ, ਸਾਡਾ ਹੈ ਹੀ ਨਹੀਂ ਕੋਈ। ਅਸੀਂ ਤਾਂ ਇਹ ਇਹ ਅੱਗ ਦੀ ਭੇਟ ਦੇ ਵਿੱਚ ਅਸੀਂ ਤਾਂ ਸਾਰਾ ਕੁਛ ਹੀ ਗਵਾਈ ਤੁਰੇ ਜਾਂਦੇ ਹਾਂ ਉਹਦਾ।
ਹੂੰ
ਸਾਡਾ ਸਾਰਾ ਕੁਛ ਇਹ ਅੱਗ ਦੀ ਭੇਟ ਦੇ ਵਿੱਚ ਮੰਨ ਲਓ ਆ ਰਿਹਾ ਹੌਲੀ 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 ਹੌਲੀ, ਇਹ ਚੱਕਰ ਹੈ। ਇਹ ਇੱਕ ਦਿਨ ਲਾਟ ਵੱਡੀ ਵੀ ਬਣੂਗੀ,
ਤੁਹਾਨੂੰ ਤੁਹਾਨੂੰ ਇਹ ਅਹਿਸਾਸ ਹੋ ਰਿਹਾ?
ਹੋ ਹੀ ਰਿਹਾ ਬਾਈ, ਇਹ ਸਾਥ ਪੂਰਾ ਫੁੱਲ ਹੀ ਹੋ ਰਿਹਾ, ਸਾਰੇ ਪਰਿਵਾਰ ਨੂੰ ਹੋ ਰਿਹਾ ਸਾਡੇ ਨੂੰ।
ਹੂੰ ਮਤਲਬ ਜੇ ਹੁਣ ਪਰਿਵਾਰਕ ਪੱਖ ਤੇ ਨਿੱਜੀ ਗੱਲ ਆ, ਤੁਸੀਂ ਹੋ, ਤੁਹਾਡਾ ਭਰਾ ਭਾਨਾ ਗਾ, ਤੁਹਾਡੇ ਦਾਦੀ ਜੀ ਆ, ਤੁਸੀਂ ਤਿੰਨ ਮੈਂਬਰ ਹੋ ਘਰ ਦੇ ਵਿੱਚ।
ਹੂੰ, ਮੇਰੇ ਡੈਡੀ ਵੀ ਹੈਗੇ ਨੇ।
ਹਾਂ, ਤੁਹਾਡੇ ਡੈਡੀ ਵੀ ਨੇ, ਤਾਂ ਚਾਰ ਜਣੇ ਹੋ ਤੁਸੀਂ ਘਰ ਦੇ ਵਿੱਚ।
ਹਾਂਜੀ ਹਾਂ, ਹਾਂਜੀ ਹਾਂ, ਮੇਰੀਆਂ ਭੈਣਾਂ ਵੀ ਨੇ ਦੋ, ਉਹ ਵੀ ਐ ਮੰਨ ਲਓ ਸਾਡਾ ਕੋਈ ਐਵੇਂ।
ਹਾਂ, ਇੱਕ ਉਹ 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 ਤੇ ਵੀ ਆਪਾਂ ਗੱਲ ਕਰਾਂਗੇ, ਭੈਣਾਂ ਵਾਲੀ ਗੱਲ ਤੇ ਵੀ ਗੱਲ ਕਰਾਂਗੇ।
ਹਾਂ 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 ਹਾਂ
ਹੁਣ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਮਿਲੇ ਹੋ ਭਾਨੇ ਨੂੰ, ਉਹ ਉੱਥੇ ਤੁਸੀਂ ਉਹਨੂੰ ਕੁਛ ਗੱਲਬਾਤ ਹੋਈ ਜਦੋਂ ਉਹਨੇ ਦੱਸਿਆ ਵੀ ਮੇਰੇ ਨਾਲ ਆਹ ਗੱਲਬਾਤ ਕੀਤੀ ਗਈ ਹੈ?
ਹੂੰ ਹੂੰ ਹੂੰ
ਕਿਉਂਕਿ ਤੁਹਾਨੂੰ ਵੀ ਪਤਾ ਸੋਸ਼ਲ ਮੀਡੀਆ ਤੁਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲੇ ਹੋ, YouTube ਦੇ ਜਿਹੜੇ ਚੈਨਲ ਵਗੈਰਾ, ਮਤਲਬ ਉੱਥੇ ਜਿਹੜੇ ਨੈਰੇਟਿਵ ਬਣਾ ਰਹੇ ਆ, ਕੋਈ ਕਹਿ ਰਿਹਾ ਹੈਗਾ ਵੀ ਇਹ ਸਾਰਾ ਕੁਛ ਭਾਨੇ ਨੂੰ ਹਾਈਪ ਦੇਣ ਦੀ ਖਾਤਰ ਆ, ਕੋਈ ਕਹਿ ਰਿਹਾ ਕੋਈ ਕੁੱਟਮਾਰ ਨਹੀਂ ਹੋਈ, ਕੋਈ ਠੰਡਾ ਪਾਣੀ ਨਹੀਂ ਪਾਇਆ ਗਿਆ, ਇਹ ਵੈਸੇ ਹੀ ਗੱਲਾਂ ਚੱਲ ਰਹੀਆਂ, ਕੋਈ ਕਹਿ ਰਿਹਾ ਹੈਗਾ ਵੀ ਪਤਾ ਨਹੀਂ ਇਹ ਕੀ ਇਹਨਾਂ ਦਾ ਆਪਦਾ ਹੀ ਕੋਈ ਸਿਸਟਮ ਚਮਕਾਉਣ ਦੀ ਖਾਤਰ ਆ। ਜਿਹੜਾ ਉਹ ਪੱਖ ਆ, ਉੱਥੇ ਤੁਸੀਂ ਉਹਦੇ ਨਾਲ ਕੋਈ ਗੱਲਬਾਤ ਕਰਕੇ ਹੋ ਵੀ ਆਪਾਂ ਇਹ ਕੰਮ ਤੋਂ ਲੈਣਾ ਕੀ ਹੈ ਵੀ ਜਾਂ ਕਿਵੇਂ ਵੀ ਆ?
ਦੇਖ ਬਾਈ ਰਤਨ, ਮੈਂ ਜਿਹੜੇ ਵੀ ਲੋਕ ਸੋਚਦੇ ਨੇ ਉਹਨਾਂ ਨੂੰ ਇਹੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਸਾਨੂੰ ਸਾਰੇ ਲੋਕ ਜਾਣਦੇ ਨੇ, ਸਾਨੂੰ ਜੇ ਇਹੋ ਜਿਹੀ ਹਾਈਪ ਹੁੰਦੀ ਸਾਨੂੰ ਇਹੋ ਜਿਹੀ ਹਾਈਪ ਦੀ ਕੋਈ ਲੋੜ ਨਹੀਂ।
ਹੂੰ
ਹੱਥ ਬੰਨ੍ਹ ਕੇ ਬੇਨਤੀ ਹੈ ਚੀਜ਼ ਦੀ। ਇਹ ਸ ਜਿਹੜਾ ਬੰਦਾ ਝੱਲਦਾ ਇਹ ਉਸੇ ਨੂੰ ਪਤਾ ਹੁੰਦਾ ਬਾਈ, ਦੂਜੇ ਬੰਦੇ ਕੋਈ ਵੀ ਉੱਠ ਕੇ ਬਾਈ ਕੋਈ ਕੁਛ ਵੀ ਬੋਲੀ ਜਾਊਗਾ ਯਾਰ, ਉਹ ਉਹਨਾਂ ਦਾ ਕੋਈ ਸੈਂਸ ਹੀ ਨਹੀਂ।
ਹੂੰ ਹਾਂ, ਦੂਜਿਆਂ ਦਾ ਤਮਾਸ਼ਾ ਹੀ ਆ।
ਹਾਂ ਤਮਾਸ਼ਾ ਬਾਈ ਉਹਨਾਂ ਲਈ ਤਾਂ, ਉਹਨਾਂ ਲਈ ਤਾਂ ਆਇਆ ਵੀ ਹਾਂ ਕਿਸੇ ਲਈ ਆਇਆ ਵੀ ਭਾਨਾ ਅੜ ਗਿਆ ਹੁਣ, ਕਿਸੇ ਲਈ ਆਇਆ ਵੀ ਇਹਦੀ ਕਿਰਦਾਰ ਕੁਸ਼ੀ ਕਰੋ, ਠੀਕ ਹੈ।
ਹੂੰ
ਕੋਈ ਕੁਛ ਲੋੜ ਸੋਚਦਾ, ਕੋਈ ਕੁਛ ਲੋੜ ਸੋਚਦਾ।
ਹੂੰ
ਜੇ ਕੋਈ ਸੋਚਦਾ ਵੀ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਮੇਰੇ ਭਾਈਆਂ ਨੂੰ, ਜੋ ਵੀ ਮੇਰੇ ਵੱਡੇ ਨੇ ਚਾਹੇ ਛੋਟੇ ਨੇ, ਠੀਕ ਹੈ, ਕਿ ਸਾਨੂੰ ਇਹ ਚੀਜ਼ਾਂ ਦੀ ਕੋਈ ਲੋੜ ਨਹੀਂ। ਜੋ ਸਾ ਇਸ ਟਾਈਮ ਸਾਡਾ ਪਰਿਵਾਰ ਚੱਲ ਰਿਹਾ ਉਹ ਸਾਨੂੰ ਹੀ ਪਤਾ, ਕਿਸੇ ਨੂੰ ਕਿਸੇ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ ਬਾਈ, ਇਹ ਚੀਜ਼ ਹੈ।
ਭਾਨੇ ਨੇ ਤੁਹਾਨੂੰ ਕੁਛ ਹੋਰ ਦੱਸਿਆ ਉਸ ਦਿਨ?
ਬਸ ਆਹੀ ਦੱਸਿਆ ਵੀ ਬਾਈ ਇਹਨਾਂ ਨੇ ਐਂ ਕਰਿਆ ਉੱਥੇ, ਜਿਹੜਾ ਵੀ ਇਹਨਾਂ ਨੇ ਉੱਥੇ ਰਚਿਆ, ਠੀਕ ਹੈ, ਜੋ ਵੀ ਇਹਨਾਂ ਦਾ ਹੈਗਾ ਸੀ ਰਫੂ ਚੱਕਰ।
ਹੂੰ
ਉਦੋਂ ਬਾਅਦ ਦਾ ਵੀ ਇਹਨਾਂ ਦਾ ਇਹ ਬਾਈ ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਐਫ ਆਈ ਆਰ ਜਿਹੜੀ ਹੈਗੀ ਆ ਉਹ ਕਿੰਨੇ ਦਿਨ ਪਹਿਲਾਂ ਦੀ ਕੱਟੀ ਜਾਂਦੀ ਹੈ, ਬੰਦਾ ਕਦੋਂ ਅਰੈਸਟ ਕਰਿਆ ਜਾਂਦਾ।
ਹੂੰ ਹੂੰ
ਇੱਕ ਹੋਰ ਤੁਸੀਂ ਐਂ ਹਿਸਾਬ ਲਾ ਲਓ ਵੀ ਦੋ F I R same same time ਵਾਂਗੂ ਹੀ ਨੇ ਉਹ, ਠੀਕ।
ਹੂੰ
ਇੱਕ ਆਹ ਜਿਹੜੀ ਹੋਈ ਹੈ ਤਾਂ ਰਾਤ ਨੂੰ ਕਹਿੰਦੇ ਵੀ ਗਿਆਰਾਂ ਗੁਣਾ ਵਜੇ ਦਾ ਸਿਸਟਮ ਪਤਾ ਨਹੀਂ ਕੀ, ਮੈਂ ਜਦ
ਹੂੰ ਹੂੰ ਹਾਂ, ਬਾਈ ਪੰਤਾਲੀ ਦਾ ਟਾਈਮ ਆ।
ਹਾਂ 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 ਇਹ ਤੁਸੀਂ ਪੜ੍ਹੀ ਹੋਣੀ ਹੈ, ਮੈਂ ਤਾਂ ਪੜ੍ਹੀ ਵੀ ਨਹੀਂ ਇਹ ਗੱਲ।
ਹਾਂ ਜੀ ਜੀ ਜੀ।
ਇਹ ਇਹ ਸਾਰਾ ਕੁਛ ਹੀ ਪਤਾ ਲੱਗਦਾ ਕਿ ਕਿਵੇਂ ਬੇਬੁਨਿਆਦੀ ਹੈ ਇਹ, ਕਿਵੇਂ ਕਿਵੇਂ ਫਸਾਉਣ ਲਈ ਕੀ ਕੁਛ ਕਰਨ ਲਈ ਕੀ ਕੁਛ ਕਰਿਆ ਕਰੀ ਜਾਂਦੇ ਨੇ ਇਹ।
ਹੂੰ
ਤੇ ਜਮੀ ਹੈ ਹੀ ਨਹੀਂ ਗੱਲਾਂ 'ਚ ਕੋਈ ਰਾਹ ਤੁਕ ਹੈ ਨਹੀਂ ਕੋਈ। ਇਹੋ ਜਿਹੇ ਸਾਨੂੰ ਬਾਈ ਜੇ ਸੋਚ ਵੀ ਰਿਹਾ, ਮੈਂ ਤੈਨੂੰ ਦੁਬਾਰਾ ਫੇਰ ਅਪੀਲ ਕਰਦਾ ਕਿ ਸਾਨੂੰ ਇਹ ਚੀਜ਼ਾਂ ਦੀ ਕੋਈ ਲੋੜ ਨਹੀਂ ਹੈਗੀ।
ਹੂੰ
ਸਾਡਾ ਪਰਿਵਾਰ ਚੱਲ ਰਿਹਾ ਮੇਰੇ ਦਾਦੀ ਜੀ ਨੇ ਨਾ, ਇਹ ਵਿਚਾਰੇ ਇਹਨਾਂ ਨੂੰ ਜਿੰਨੀਆਂ ਕੁ ਗੱਲਾਂ ਮਾੜੇ ਮੋਟੇ ਪਤਾ ਲੱਗਦੀਆਂ ਕਿ ਇਹਨਾਂ ਨੂੰ ਕੋਈ ਦੱਸਦਾ ਨਹੀਂ ਹੈਗਾ, ਇਹਨਾਂ ਨੂੰ ਫੀਲ ਹੁੰਦੀਆਂ ਨੇ ਗੱਲਾਂ।
ਜੀ ਹੂੰ ਹੂੰ
ਇਹਨਾਂ ਨੂੰ ਕੱਲ੍ਹ ਵੀ ਫੀਲ ਹੋਇਆ, ਕੱਲ੍ਹ ਜਦੋਂ ਮੈਂ ਰਾਤ ਨੂੰ ਰਾਤ ਘਰੇ ਵੜਿਆ ਨਾ, ਇਹਨਾਂ ਨੂੰ ਪਤਾ ਨਹੀਂ ਇਹਨਾਂ ਕੀ ਹੋਇਆ, ਮੈਨੂੰ ਕਹਿੰਦੇ ਇੱਕ ਭਾਨਾ ਠੀਕ ਹੈ ਬਾਈ, ਇਹਨਾਂ ਨੇ ਹੋਰ ਕੁਝ ਨਹੀਂ ਪੁੱਛਿਆ ਮੈਨੂੰ।
ਹੂੰ ਹਾਂ, ਹੁਣ ਵੀ ਤੁਹਾਨੂੰ ਪੁੱਛ ਰਹੇ ਸੀਗੇ ਵੀ ਕਿੱਥੇ ਆ।
ਹਾਂ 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 ਇਹ ਰਾਤ ਇਹਨਾਂ ਨੇ ਮੈਨੂੰ ਐਂ ਪੁੱਛਿਆ, ਕਹਿੰਦੇ ਵੀ ਠੀਕ ਹੈ ਬਸ।
ਹੂੰ
ਇਹਨੂੰ ਪਤਾ, ਇਹਨਾਂ ਨੂੰ ਪਤਾ ਨਹੀਂ ਸਾਰਾ ਕੁਛ ਹੀ ਲੱਗ ਗਿਆ ਵੀ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ।
ਹਾਂ ਹੂੰ
ਨਾ ਤਾਂ ਇਹ ਫੋਨ ਚਲਾਇਆ ਇਹਨਾਂ ਨੇ ਅੱਜ ਤੱਕ ਜ਼ਿੰਦਗੀ 'ਚ, ਠੀਕ ਹੈ।
ਹੂੰ
ਥੋੜ੍ਹੀ ਇਹਨਾਂ ਨੂੰ ਇਹ ਅੰਦਰ ਹੀ ਰਹਿੰਦੇ ਨੇ ਜਾਂ ਕੁਛ ਵੀ, ਇਹਨਾਂ ਦੇ ਇਹ ਬੁਲਾਉਂਦੇ ਚਲਾਉਂਦੇ ਬਹੁਤ ਘੱਟ ਨੇ ਕਿਸੇ ਨੂੰ।
ਜੀ
ਇਹ ਸਾਰਾ ਦਿਨ ਇਹਨਾਂ ਦਾ ਬਸ ਨਾਮ ਜਪਾਉਣ ਦਾ ਹੀ ਕੰਮ ਹੈ, ਇਹ ਸਾਰਾ ਦਿਨ ਉਸੇ ਲੀਹ 'ਚ ਵੜੇ ਰਹਿੰਦੇ ਨੇ।
ਹੂੰ ਹੂੰ
ਪਰ ਇਹਨਾਂ ਨੂੰ ਪਤਾ ਨਹੀਂ ਕਿੱਥੋਂ ਗੱਲਾਂ, ਪਤਾ ਨਹੀਂ ਅੰਦਰ ਗਤੀ ਕਿਵੇਂ ਕੀ ਇਹਨਾਂ ਦੇ ਅੰਦਰ ਗਿਆਨ ਪ੍ਰਗਟ।
ਹੂੰ
ਪਰ ਰਾਤ ਇਹਨਾਂ ਨੇ ਬਹੁਤ ਮੈਨੂੰ ਇਮੋਸ਼ਨਲ ਤਰੀਕੇ ਨਾਲ ਮੈਨੂੰ ਕਹਿੰਦੇ ਉਹ ਠੀਕ ਹੈ ਬਸ, ਇੰਨੀ ਗੱਲ ਹੀ ਪੁੱਛੀ, ਮੈਂ ਕਿਹਾ ਠੀਕ ਹੈ ਬਸ।
ਹੂੰ
ਵੀ ਉੱਧਰ ਬਾਅਦ ਉੱਥੇ ਬੈਠ ਕੇ ਫਿਰ ਮੈਂ ਇਹਨਾਂ ਨੇ ਸ਼ੁਰੂ ਕਰਤਾ ਉਹਦਾ ਜਿਹੜਾ ਕੰਮ।
ਹੂੰ
ਆਹ ਗੱਲ ਹੈ ਜੀ।
ਹੁਣ ਇੱਕ ਗੱਲ ਹੋਰ ਆ, ਜਦੋਂ ਹੁਣ ਬਹੁਤ ਸਾਰੇ ਪੱਤਰਕਾਰਾਂ ਦੇ ਵਿੱਚ ਜਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜੇ ਮਤਲਬ ਐਕਟਿਵ ਨੇ, ਚਾਹੇ ਸੋਸ਼ਲ ਮੀਡੀਆ ਉੱਤੇ ਕਿਵੇਂ ਵੀ ਆ, ਉਹਨਾਂ ਦੇ ਵਿੱਚ ਇੱਕ ਇਹ ਵੀ ਚਰਚਾ ਬਣੀ ਵੀ ਹੈ ਵੀ ਜਿਹੜੀ ਆਹ ਗੱਲ ਨਿਕਲ ਕੇ ਸਾਹਮਣੇ ਆ ਗਈ ਵੀ ਮੁੱਖ ਮੰਤਰੀ ਦੇ ਨਾਲ ਉਹ ਵੀਡੀਓ ਕਾਲ ਵਾਲਾ ਜੇਲ੍ਹ ਦੇ ਅੰਦਰ, ਤੇ ਹੁਣ ਇੱਕ I T wing we Aam Aadmi party ਦਾ, ਉੱਥੇ ਵੀ ਇੱਕ ਇਹ ਚਰਚਾ ਚੱਲ ਰਹੀ ਹੈ ਵੀ ਮੁੱਖ ਮੰਤਰੀ ਕੀ ਸਿਰਫ ਭਾਨੇ ਸਿੱਧੂ ਲਈ ਵਿਹਲਾ ਗਾ ਜਾਂ ਉਹਨੂੰ ਸਿਰਫ ਇਹ ਕੰਮ, ਇਹ ਕਿਵੇਂ ਆ ਗੱਲ, ਉਹਨਾਂ ਨਾਲ ਤੁਹਾਡਾ ਕੀ ਹੈ?
ਹੂੰ
ਕਿਉਂਕਿ ਉਹ ਵੀ ਇਹ ਏਰੀਏ ਤੋਂ ਹੀ ਨਿਕਲੇ ਨੇ, ਆਏ ਹੀ ਨਿਕਲੇ ਨੇ ਜਿਵੇਂ bhana sidhu ਸੀ। ਚਲੋ ਉਹਨਾਂ ਦਾ ਪਲੇਟਫਾਰਮ ਵੱਡਾ ਸੀ, ਤੁਸੀਂ ਵੈੱਬ ਦੇ ਹੈਗੇ ਹੋ ਖਿਡਾਰੀ, ਉਹ ਟੀ ਵੀ ਚੈਨਲ ਜਾਂ ਕੈਸਟਾਂ ਦੇ ਖਿਡਾਰੀ ਸੀ। ਮਤਲਬ ਇਹ ਕੀ ਕੋਈ ਗੱਲਬਾਤ ਹੈ, ਕੋਈ ਲਿੰਕ ਅਪ ਹੈ, ਕੋਈ ਭਾਨੇ ਨਾਲ ਕੋਈ ਨਿੱਜੀ ਰੰਜਿਸ਼ ਹੈ ਜਾਂ ਭਾਨੇ ਨਾਲ ਕੋਈ ਖੁੰਦਕ ਹੈ, ਉਹ ਗੱਲ ਕੀ ਹੈ? ਕੋਈ ਗੱਲ ਹੈ ਕਿ ਵੀਡੀਓ ਕਾਲ ਤੱਕ ਵੀ ਮੁੱਖ ਮੰਤਰੀ ਸਿਰਫ ਇੱਕ ਨੌਜਵਾਨ ਦੇ ਪਿੱਛੇ ਵੀ ਆਏ ਵੀਡੀਓ ਕਾਲ ਦੇਖੂ ਜੇਲ੍ਹ ਦੇ ਵਿੱਚ?
ਇਹ ਤਾਂ ਬਈ ਹੋਇਆ ਗਾ ਸਾਰਾ ਕੁਛ ਜਿਹੜਾ ਇਹ ਹੋਇਆ ਹੀ ਹੈ।
ਹੂੰ
ਦੇਖੋ ਜਿਹੜਾ ਬੈਰ ਹੁੰਦਾ ਨਾ ਬਈ, ਇਹ ਕੋਈ ਵੱਡਾ ਛੋਟਾ ਨਹੀਂ ਦੇਖਦਾ।
ਹੂੰ ਹੂੰ
ਜਿਹੜੇ ਬੰਦੇ ਨੂੰ ਜਿਹਦੇ ਨਾਲ ਖੁੰਦਕ ਹੋ ਗਈ ਨਾ, ਉਹ ਬੰਦਾ ਕਿਸੇ ਵੀ ਹੱਦ ਤੱਕ ਜਾਂਦਾ, ਚਾਹੇ ਉਹ ਵੱਡਾ ਹੈ ਚਾਹੇ ਛੋਟਾ ਹੈ।
ਹੂੰ
ਇਹ ਨਾ ਇੱਕ ਜਿਹੜੀ ਕਿਸ ਕਿਸੇ ਤੋਂ ਕਿਸੇ ਦੀ ਖਿਝ ਖਾਣੀ ਨਾ, ਇਹ ਇਹੋ ਜਿਹੀ ਚੀਜ਼ ਹੈ, ਲੈਵਲ ਨਹੀਂ ਦੇਖਦੀ। ਇਹ ਕੁਛ ਨਹੀਂ ਦੇਖਦੀ ਵੀ ਕਿਹੜਾ ਬੰਦਾ ਕੀ ਹੈ, ਕਿਹੜਾ ਕੀ ਹੈ, ਕੌਣ ਵੱਡਾ ਕੌਣ ਛੋਟਾ।
ਹੂੰ
ਉਹਨੇ ਉਹਦੇ ਨਾਲ ਉਹ ਖੁੰਦਕ ਕੱਢ ਕੇ ਹੀ ਰਹਿਣਾ, ਇਹ ਚੀਜ਼ ਹੈ।
ਹੂੰ ਮੈਂ ਇੱਕ ਗੱਲ ਆਪਣੇ ਹੋਰ ਕਲੀਅਰ ਕਰਦਾ, ਜਿਵੇਂ ਤੁਸੀਂ ਇੱਕ ਸਟੇਟਮੈਂਟ ਦਿੱਤਾ ਗਾ ਵੀ ਤੁਸੀਂ ਰਾਜਨੀਤੀ 'ਚ ਨਹੀਂ ਆਉਂਗੇ, ਉਹ ਤੁਹਾਡਾ ਭਰਾ ਗਾ, ਉਹਦਾ ਆਪਦਾ ਦਿਮਾਗ ਆ, ਤੁਹਾਡਾ ਆਪਣਾ ਦਿਮਾਗ ਆ, ਹੋ ਸਕਦਾ ਕੱਲ੍ਹ ਨੂੰ ਉਹਦੇ ਤੁਹਾਡੇ ਨਾਲ ਵਿਚਾਰ ਨਾ ਮਿਲਣ, ਉਹ ਕਈ ਵਾਰੀ ਫਿਰ ਟਰੋਲ ਹੋ ਜਾਂਦਾ ਬੰਦਾ ਜਾਂ ਉਵੇਂ ਹੋ ਜਾਂਦਾ।
ਹਾਂ ਬਾਈ, ਹਾਂ ਹਾਂ ਹਾਂ।
ਮੈਨੂੰ ਪਹਿਲਾਂ ਹੀ ਮੈਨੂੰ ਲੱਗਦਾ ਵੀ ਇਹ ਗੱਲ ਮੈਨੂੰ ਕਰ ਲੈਣੀ ਚਾਹੀਦੀ ਹੈ ਨਾ। ਕੀ ਤੁਸੀਂ ਭਾਨੇ ਨੂੰ ਖੁਦ ਸਮਝਾਓਗੇ ਵੀ ਆਪਾਂ ਨੂੰ ਇਸ ਗੱਲ ਪਾਸੇ ਨਹੀਂ, ਹਾਂ ਤੁਸੀਂ ਲੋਕਾਂ ਨੂੰ ਜਾਗਰੂਕ ਕਰਨਾ, ਹੋਰ ਬਹੁਤ ਸਾਰੇ ਤਰੀਕੇ ਆ, ਕਿ ਨਹੀਂ ਵੀ ਜਿਵੇਂ ਉਹ ਤੁਹਾਡਾ ਭਾਈ ਮਰਜ਼ੀ ਕਰਦਾ ਆਪਦੀ ਕਰੂਗਾ?
ਇਹ ਪਤਾ ਜਿਹੜਾ ਸਾਡਾ ਪਰਿਵਾਰ ਆ ਨਾ ਬਾਈ, ਇਹ ਹੈਗਾ ਇੱਕ ਜਜ਼ਬਾਤੀ ਪਰਿਵਾਰ। ਪਹਿਲਾਂ ਹੁਣ ਮੇਰੇ ਮੰਨ ਲਓ ਮੇਰੇ 'ਤੇ ਉਹ ਹੈ, ਉਹ ਭਾਰ ਹੈ, ਪਹਿਲਾਂ ਮੇਰੀ ਦਾਦੀ 'ਤੇ ਹੁੰਦਾ ਸੀ ਜਾਂ ਮੇਰੀ ਮਾਤਾ 'ਤੇ ਹੁੰਦਾ ਸੀ, ਮੇਰੀ ਡੈਡੀ 'ਤੇ ਹੁੰਦਾ ਸੀ, ਠੀਕ ਹੈ, ਮੇਰੀ ਜਿਹੜੀ ਭੂਆ ਨੇ ਉਹਨਾਂ 'ਤੇ ਹੁੰਦਾ ਸੀਗਾ, ਠੀਕ ਹੈ।
ਜੀ ਹਾਂ ਹੂੰ
ਤੁਸੀਂ ਮੇਰੇ ਦਾਦੇ ਦਾ ਪਿੰਡ ਚੋਂ ਪਤਾ ਕਰ ਸਕਦੇ ਹੋ, ਉਹਨੂੰ ਵੀ ਸਾਡਾ ਪਰਿਵਾਰ ਇਹੀ ਸਮਝਾਉਂਦਾ ਸੀਗਾ ਕਿ ਭਾਈ ਤਾਂ ਇਹ ਚੱਕਰਾਂ ਚੋਂ ਲੈਣਾ ਕੀ ਹੈ।
ਹੂੰ
ਉਹਨੇ ਸਾਰੀ ਉਮਰ ਲੋਕਾਂ ਦੀ ਸੇਵਾ ਲਈ ਕੱਢਤੀ ਬਾਈ।
ਹੂੰ
ਉਹੀ ਸੇਮ ਮਤਲਬ ਪੀੜ੍ਹੀ ਜਿਹੜੀ ਸਾਡੀ ਉਹ ਦੁਹਰਾਈ ਜਾ ਰਹੀ ਹੈ। ਮੇਰੇ ਡੈਡੀ ਸਾਇਲੈਂਟ ਰਹੇ, ਦੇਖੋ ਖੇਤੀਬਾੜੀ ਕਰਦੇ ਰਹੇ, ਕੁਛ ਵੀ ਕਰਦੇ ਰਹੇ, ਹੈ ਨਾ।
ਹੂੰ
ਹੁਣ ਇਹ ਉਹ ਸੇਮ ਤੀਜੀ ਪੀੜ੍ਹੀ ਆ ਕੇ ਸੇਮ ਚੀਜ਼ਾਂ ਸਾਰੀਆਂ ਦੁਬਾਰੇ ਦੁਹਰਾ ਰਹੀ ਹੈ।
ਹੂੰ
ਪਹਿਲਾਂ ਮੇਰੀ ਦਾਦੀ ਉਹਨੂੰ ਇੰਨਾ ਸਮਝਾਉਂਦੇ ਕਿ ਤੈਂ ਲੈਣਾ ਕੀ ਹੈ ਲੋਕਾਂ ਦੇ ਕੰਮਾਂ ਤੋਂ, ਕੀ ਲੈਣਾ, ਠੀਕ ਹੈ, ਕੀ ਨਾ।
ਹੂੰ
ਉਹਨੂੰ ਬਾਈ ਅਸੀਂ ਹੁਣ ਬਾਈ ਨੂੰ ਵੀ ਅਸੀਂ ਰੋਜ਼ ਸਮਝਾਉਂਦੇ ਹਾਂ।
ਹੂੰ
ਉਹੀ ਮੇਰੀਆਂ ਭੈਣਾਂ ਨੇ ਦੋਨੋਂ, ਮੈਂ, ਠੀਕ ਹੈ, ਮੇਰਾ ਡੈਡੀ ਹੈ, ਦਾਦੀ ਹੈ ਮੇਰੀ, ਅਸੀਂ ਰੋਜ਼ ਸਮਝਾਉਂਦੇ ਹਾਂ ਕਿ ਤਾਂ ਇਹ ਚੱਕਰਾਂ ਤੋਂ ਲੈਣਾ ਕੀ ਹੈ, ਠੀਕ ਹੈ, ਤੂੰ ਜਿਹੜਾ ਵੀ ਹੈਗਾ ਤੂੰ ਆਪਦਾ ਜਿਹੜਾ ਨਿੱਜੀ ਆਪਣੀ ਜ਼ਿੰਦਗੀ ਹੁੰਦੀ ਹਰੇਕ ਬੰਦੇ ਦੀ, ਕਿ ਤੂੰ ਉਹ ਜਿਹੜੇ ਹੁੰਦੇ ਆ ਆਪਣੇ ਉਹਨਾਂ ਨੂੰ ਪੂਰ ਚੜਾ।
ਹੂੰ ਹੂੰ
ਔਰ ਉਹ ਫੇਰ ਬਾਈ ਉਹ ਜਜ਼ਬਾਤੀ ਬੰਦਾ, ਜਿਹਦੇ ਨਾਲ ਜਦੋਂ ਕੋਈ ਨਾ ਕੋਈ ਲੋਕਾਂ ਦਾ ਕੁਛ ਹੁੰਦਾ ਹੈ ਜਾਂ ਕੋਈ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਜਾਂ ਕੋਈ ਸਰਕਾਰ ਪੁੱਠੇ ਸਿੱਧੇ ਮਤਲਬ ਲੈਂਦੀ ਹੈ ਆਪਣੇ ਫੈਸਲੇ, ਉਹਨੇ ਉਹਦੇ ਖਿਲਾਫ ਬੋਲਣੀ ਬੋਲਣਾ ਸੀ ਬਾਈ।
ਹੂੰ ਜੀ
ਹੁਣ ਉਹਨੇ ਇੱਕ ਦਿਨ ਇੱਕ ਦਿਨ ਦੀ ਗੱਲ ਹੈ, ਮੈਂ ਉਹਨੂੰ ਸਮਝਾਈ ਜਾਵਾਂ ਹੈ ਵੀ ਇਹ ਸਰਕਾਰਾਂ ਸਰਕੂਰਾਂ ਬਹੁਤ ਵੱਡਾ ਕੰਮ ਹੁੰਦੀਆਂ ਨੇ, ਆਪਾਂ ਇਹ ਚੱਕਰਾਂ 'ਚ ਵੜ ਕੇ ਲੈਣਾ ਕੀ ਹੈ, ਵੀ ਤੂੰ ਠੀਕ ਹੈ, ਲੋਕ ਆਹ ਚੱਲ ਰਿਹਾ ਪੈਸਿਆਂ ਵਾਲਾ ਸਿਸਟਮ, ਲੋਕਾਂ ਦੀ ਆਵਾਜ਼ ਆਪਾਂ ਬੁਲੰਦ ਕਰਦੇ ਰਹਾਂਗੇ ਪਰ ਕੋਈ ਢੰਗ ਨਾਲ।
ਹੂੰ ਹੂੰ ਹੂੰ
ਪਰ ਮੈਂ ਵਗ ਗਿਆ ਇੱਥੋਂ ਉੱਠ ਕੇ, ਮੈਨੂੰ ਕੰਮ ਸੀਗਾ, ਅਸੀਂ ਬਾਹਰ ਮਤਲਬ ਜਿਹੜਾ ਸਾਡਾ ਵੀਡੀਓ ਦਾ ਕੰਮ ਹੈ ਕਰਦੇ ਰਹੇ, ਇੱਥੇ ਲੋਕ ਬੰਦ ਕਰਕੇ ਬਾਈ ਇੱਥੇ ਉਹਨੇ ਲਾਈਵ ਚੱਕਤਾ ਕੰਮ।
ਹੂੰ ਹੂੰ
ਉਹ ਇੱਕ ਜਜ਼ਬਾਤੀ ਬੰਦਾ ਹੈ, ਉਹਨੂੰ ਉਹ ਉਹਨੇ ਨਹੀਂ ਹਟਣਾ ਬਾਈ, ਮੈਨੂੰ ਪਤਾ ਉਹ ਨਹੀਂ ਹਟ ਸਕਦਾ।
ਹੂੰ
ਅਸੀਂ ਬਹੁਤ ਸਮਝਾਉਂਦੇ ਹਾਂ ਉਹਨੂੰ ਇਹ ਗੱਲ ਨੂੰ ਲੈ ਕੇ।
ਹੂੰ
ਉਹਨੇ ਜਦੋਂ ਆਪਣੇ ਉਹਦੇ ਜਜ਼ਬਾਤਾਂ 'ਤੇ ਕੰਟਰੋਲ ਨਹੀਂ ਹੁੰਦਾ, ਜਜ਼ਬਾਤਾਂ ਨੂੰ ਲੈ ਕੇ ਚੱਕ ਦਿੰਦਾ ਕੰਮ ਨੂੰ।
ਹੂੰ
ਇਹ ਉਹ ਹੁੰਦੀ ਵੀ ਸੱਚਾਈ ਆ ਬਾਈ, ਕੋਈ ਐਂ ਵੀ ਨਹੀਂ ਹੈਗਾ ਕਿ ਆਪਾਂ ਐਂ ਕਦੇ ਕਿਸੇ ਝੂਠ ਦੇ ਤਰੀਕੇ ਨਾਲ ਠੀਕ ਹੈ ਉਹ ਹੋ ਗਿਆ, ਉਹ ਸੱਚਾਈ ਦੇ ਰਾਹ 'ਤੇ ਹੀ ਚੱਲਦਾ, ਉਹ ਚੱਲਦਾ ਹੀ ਰਹੂਗਾ।
ਇੱਕ ਭਾਨੇ ਦੀ ਬੋਲੀ ਨੂੰ ਲੈ ਕੇ, ਸ਼ਬਦਾਵਲੀ ਨੂੰ ਲੈ ਕੇ ਉਹ ਬਹੁਤ ਕਿੰਤੂ ਪਰੰਤੂ ਹੁੰਦਾ, ਖਾਸ ਕਰਕੇ ਆਹ ਵਾਲੇ ਕੰਮ ਦੇ ਵਿੱਚ ਜਿਹੜਾ ਇਹ ਏਜੰਟਾਂ ਵਾਲਾ ਸੀ, ਇੱਕ ਦੋ ਉੱਧਰੋਂ ਰਿਸੈਪਸ਼ਨ 'ਤੇ ਜ਼ਿਆਦਾਤਰ ਕੁੜੀਆਂ ਹੀ ਹੁੰਦੀਆਂ, ਤੁਹਾਨੂੰ ਵੀ ਪਤਾ ਹੋਊ।
ਹੂੰ
ਉਹ ਜਿਹੜੀ ਚੀਜ਼ ਆ ਉਸ ਨੂੰ ਲੈ ਕੇ ਵੀ ਤੁਹਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਭਾਨਾ ਉਵੇਂ ਥੋੜ੍ਹਾ ਜਿਹਾ ਉਂਗਲ ਉੱਠੀ ਆ ਭਾਨੇ ਦੇ ਉੱਤੇ, ਸਮਾਜਿਕ ਤੌਰ ਦੇ ਉੱਤੇ, ਕੋਈ ਮਤਲਬ ਕਾਨੂੰਨੀ ਤੌਰ, ਸਮਾਜਿਕ ਤੌਰ ਦੇ ਉੱਤੇ?
ਜਦੋਂ ਬਾਈ ਤੁਹਾਨੂੰ ਪਤਾ ਜਦੋਂ ਜੇ ਆਪਾਂ ਕਿਸੇ ਬੰਦੇ ਨਾਲ ਖੜ੍ਹ ਗਏ ਤਾਂ ਉਹਨਾਂ ਖੜ੍ਹ ਗਏ, ਫਿਰ ਉਹਦੇ ਨਾਲ ਫਿਰ ਜੋ ਮਰਜ਼ੀ ਕਿਸੇ ਵੀ ਤਰੀਕੇ ਨਾਲ ਗੱਲ ਕਰਨੀ ਪੈ ਜੇ, ਉਹ ਤੁਸੀਂ ਜੇ ਉਹਨੇ ਉੱਧਰੋਂ ਕੁਛ ਬੋਲਿਆ ਤਾਂ ਉਹ ਤੁਸੀਂ ਕੁੜੀ ਦੀ ਲੈਂਗੁਏਜ ਵੀ ਸੁਣੋ ਮੂਹਰੋਂ।
ਹੂੰ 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 ਹੂੰ
ਜਦ ਬਾਈ ਮੈਂ ਤੁਹਾਨੂੰ ਆਹ ਚੱਲਦੀ ਇੰਟਰਵਿਊ ਮੈਂ ਤੁਹਾਨੂੰ ਗਾਲ ਕੱਢੂੰਗਾ, ਤੁਸੀਂ ਮੈਨੂੰ ਦੱਸੋ ਤੁਸੀਂ ਕੀ, ਤੁਸੀਂ ਮੈਨੂੰ ਗਾਲ ਕੱਢੋਗੇ ਜਾਂ ਤੁਸੀਂ ਕਹਿੰਦੇ ਠੀਕ ਹੈ ਬਾਈ ਤੂੰ ਗਾਲ ਕੱਢ ਲਈ ਓਕੇ ਹੈ ਅਤੇ ਮੈਂ ਜਾਂਦਾ, ਇਹ ਤਾਂ ਨਹੀਂ ਹੋਊਗਾ ਨਾ ਸਿਸਟਮ।
ਹੂੰ ਹੂੰ ਹੂੰ
ਜਦੋਂ ਆਪਾਂ ਮੂਹਰੋਂ ਕਿਸੇ ਬੰਦੇ ਨੂੰ ਕੁਛ ਬੋਲਾਂਗੇ ਤਾਂ ਗੁੱਸਾ ਆਊਗਾ ਹੀ ਮੂਹਰੋਂ ਬੰਦੇ ਨੂੰ, ਇਹ ਚੀਜ਼ ਹੈ।
ਹੂੰ
ਅਤੇ ਬਾ ਜੇ ਕੋਈ ਸਵਾਲ ਉਠਾਉਂਦਾ ਵੀ ਹੈ ਨਾ, ਕੋਈ ਵੀ ਸਵਾਲ ਕੋਈ ਵੀ ਉਠਾਉਂਦਾ, ਕੋਈ ਵੱਡਾ ਕੋਈ ਮੰਤਰੀ ਉਠਾਉਂਦਾ ਜਾਂ ਕੋਈ ਵੀ ਕੋਈ ਵੀ ਉਠਾਉਂਦਾ, ਤਾਂ ਉਹਨਾਂ ਦੇ ਵੀ ਬਥੇਰਾ ਕੁਛ ਪਿਆ ਬਾਈ, ਉਹਨਾਂ ਨੇ ਵੀ ਬਥੇਰੇ ਤਰੀਕੇ ਨਾਲ ਸ਼ਬਦਾਵਲੀਆਂ ਬੋਲੀਆਂ ਨੇ, ਠੀਕ ਹੈ, ਵੱਡੇ ਵੱਡੇ ਮੋਹਤਬਰ ਬੰਦਿਆਂ ਨੂੰ ਬੋਲੀਆਂ ਨੇ, ਬਹੁਤ ਕੁਛ ਬੋਲਿਆ ਬਾਈ ਉਹਨਾਂ ਨੇ ਵੀ, ਸਾਰਾ ਕੁਛ ਹੀ ਕਰਦਾ ਰਿਹਾ।
ਹੂੰ ਹੂੰ ਹਾਂ ਜੀ ਹੂੰ ਹੂੰ ਜੀ
ਜੇ ਜੇ ਇਹ ਮੰਨ ਲਓ ਕਿ ਮੈਨੂੰ ਇੱਕ ਕਿਸੇ ਦਾ ਵੀ ਨਾਮ ਲੈ ਦਿਓ, ਮੈਂ ਤੁਹਾਨੂੰ ਉਸੇ ਦੇ ਉਹ ਕੱਢ ਕੇ ਦਿਖਾ ਦੂੰਗਾ ਕਿ ਹਾਂ ਵੀ ਆਹ ਵੀ ਬੰਦਾ ਆਹ ਟਾਈਮ 'ਤੇ ਆਹ ਬੋਲਦਾ ਰਿਹਾ।
ਹੂੰ।
ਕੋਈ ਬੰਦਾ ਦੇਖੋ, ਇੱਕ ਬੰਦਾ ਸਕ੍ਰਿਪਟਡ ਹੁੰਦਾ, ਝੂਠਾ ਹੁੰਦਾ।
ਹੂੰ।
ਇੱਥੇ ਮੈਂ ਕੈਮਰੇ 'ਤੇ ਤੁਹਾਨੂੰ ਕੁਛ ਵੀ ਪਿਆਰ ਨਾਲ ਬੋਲੀ ਜਾਊਂ, ਉੱਥੇ ਜਾ ਕੇ ਮੈਂ ਤੈਨੂੰ ਗਾਲਾਂ ਕੱਢੀ ਜਾਊਂ ਬਾਈ।
ਜੀ। ਹੂੰ।
ਉਹਦਾ ਨਿੱਜੀ ਜ਼ਿੰਦਗੀ 'ਚ ਹਰੇਕ ਦੀ ਹੁੰਦਾ, ਉਹ ਆਪਣੇ 'ਚ ਹੈ ਨਹੀਂ ਸਿਸਟਮ ਜਿਹੜਾ ਆਪਾਂ ਕਿਤੇ ਵੀ ਆ ਉਵੇਂ ਹੀ ਆ।
ਹੂੰ। ਹੂੰ।
ਪਰ ਹਰ ਇੱਕ ਬੰਦਾ ਹੀ ਬਾਈ ਬੋਲਦਾ, ਸਮੇਂ ਦੇ ਹਿਸਾਬ ਨਾਲ ਹਰ ਇੱਕ ਬੰਦਾ ਹੀ ਸੁਧਰਦਾ।
ਹੂੰ।
ਹਜੇ ਮੰਨ ਲਓ ਭਾਨੇ ਦੀ ਕਿੰਨੀ ਕੁ ਉਮਰ ਹੋਊਗੀ, ਜਿਹੜੇ ਬੰਦੇ ਤੇ ਸਵਾਲ ਉਠਾ ਰਹੇ ਨੇ ਸੱਠ ਸੱਠ ਸਾਲ ਦੇ ਬੰਦੇ, ਚਾਲੀ ਚਾਲੀ ਪਚਵੰਜਾ ਪਚਵੰਜਾ ਸਾਲ ਦੇ ਬੰਦੇ ਆ, ਉਹਨਾਂ ਨੇ ਵੀ ਬਹੁਤ ਕੁਛ ਕਰਿਆ ਹੈਗਾ, ਸ਼ੁਰੂ 'ਚ ਕਰਿਆ।
ਹੂੰ। ਹੂੰ। ਹੂੰ।
ਹਰ ਇੱਕ ਬੰਦਾ ਕਰਦਾ ਬਾਈ।
ਹੂੰ।
ਜਦੋਂ ਬੰਦਾ ਜਵਾਨੀ 'ਚ ਹੁੰਦਾ ਨਾ, ਉਦੋਂ ਉਹਦਾ ਕੰਟਰੋਲ ਐ ਮੰਨ ਲਓ ਕਿ ਬੰਦੇ ਦੇ ਆਪਦੇ ਸਰੀਰ 'ਤੇ ਕੰਟਰੋਲ ਪੰਜ ਸੱਤ ਪਰਸੈਂਟ ਹੀ ਹੁੰਦਾ।
ਹੂੰ।
ਇਹ ਚੀਜ਼ ਫਿਰ ਜਦੋਂ ਬੰਦਾ ਸੁਧਰਦਾ ਉਦੋਂ ਬੰਦਾ ਫਿਰ ਸੁਧਰ ਜਾਂਦਾ ਹੈਗਾ। ਪਹਿਲਾਂ ਵੀ ਬਹੁਤ ਕੁਛ, ਪਹਿਲਾਂ ਹੁਣ ਜਿਹੜੀ ਵੀ ਪਹਿਲਾਂ ਹੁੰਦਾ ਰਿਹਾ ਬਾਈ, ਉਹ ਤੋਂ ਅਸੀਂ ਸੁਧਰੇ ਹੀ ਹਾਂ।
ਜੀ। ਹੂੰ।
ਉਹ ਚੀਜ਼ ਤੋਂ ਅਸੀਂ ਕਿੰਨਾ ਪਿੱਛੇ ਹਟੇ ਹੀ ਹਾਂ ਨਾ, ਹੌਲੀ ਹੌਲੀ ਸੁਧਰਦਾ ਬੰਦਾ।
ਹੂੰ। ਇੱਕ ਜੀ, ਇੱਕ ਉਹ ਤੁਸੀਂ ਚਲੋ ਆਪ ਹੀ ਮੈਂ ਜੇਕਰ ਚਲੋ ਤੁਹਾਡੇ ਪਰਿਵਾਰ ਦਾ ਹੀ ਹਿੱਸਾ ਹੈਗਾ, ਤੁਹਾਡੀਆਂ ਭੈਣਾਂ ਹੀ ਆ, ਉਸ ਚੀਜ਼ ਨੂੰ ਲੈ ਕੇ ਜਿਹੜਾ ਉਹ ਵਿਵਾਦ ਇੱਕ ਹੋਰ ਉੱਠ ਰਿਹਾ ਹੈਗਾ, ਉਸ ਵਿਵਾਦ ਨੂੰ ਲੈ ਕੇ ਉਹਦੇ ਤੋਂ ਵੀ ਤੁਹਾਨੂੰ ਲੱਗਦਾ ਵੀ ਉਸ ਪੱਖ ਤੋਂ ਵੀ ਕੋਈ ਕੱਲ੍ਹ ਨੂੰ ਹੋਰ ਹੀਮ ਹਕੀਮ ਨਾ ਹੋ ਜਾਏ ਜਾਂ ਕਾਨੂੰਨੀ ਤੌਰ ਦੇ ਉੱਤੇ ਉਹ ਵੀ ਝੂਠਾ ਹੀ ਆ ਕਿ ਉਹ ਕੁਛ ਮੈਟਰ ਸੀ ਉਹਨਾਂ ਦੇ ਆਪਦੇ ਪਰਿਵਾਰ ਦਾ ਸੀ, ਭੈਣਾਂ ਵਿਆਹੀਆਂ ਗਈਆਂ, ਭਾਨੇ ਦਾ ਕੁਛ ਵਿੱਚ ਉਵੇਂ ਰੋਲ ਆ ਰਿਹਾ ਜਾਂ ਕੁਛ?
ਦੇਖ ਬਈ, ਉਹ ਜਿਹੜਾ ਹੈਗਾ ਜੇ ਉੱਥੇ ਕੋਈ ਕਾਨੂੰਨੀ ਸਾਡੇ 'ਚ ਕੱਚ ਵਿੱਚ ਹੁੰਦੀ ਨਾ, ਤਾਂ ਕਾਨੂੰਨ ਹੁਣ ਨੂੰ ਉਹਦੇ 'ਤੇ ਕੁਛ ਨਾ ਕੁਛ ਸਖਤ ਫੈਸਲਾ ਲੈ ਲੈਂਦਾ।
ਹੂੰ। ਹੂੰ।
ਉਹ ਚੀਜ਼ 'ਚ ਬਾਈ ਜਿਹੜੀ ਉਹ ਵੀ ਰੌਲਾ ਸਾਡੀ ਭੈਣ ਦਾ, ਠੀਕ ਹੈ, ਉਹ 'ਚ ਅਸੀਂ ਕਾਨੂੰਨੀ ਵੀ ਸਟਰੋਂਗ ਹੈ।
ਹੂੰ। ਹਾਂ।
ਉਹ 'ਚ ਜਿਹੜੇ ਮੰਨ ਲਾ ਹੋਰ ਪੱਖ ਨੇ, ਅਸੀਂ ਉਹਦੇ ਵਿੱਚ ਸਟਰੋਂਗ ਹੈ।
ਹਾਂ।
ਨਹੀਂ ਕਿਸੇ ਨਾਲ ਕੋਈ ਐ ਨਹੀਂ ਕਰ ਸਕਦਾ। ਅੱਜ ਵੀ ਸਾਡੀਆਂ ਭੈਣਾਂ ਉਹ ਸੁਣਦੀਆਂ ਨੇ ਨਾ, ਤਾਂ ਉਹ ਜਿਵੇਂ ਤੁਸੀਂ ਸਵਾਲ ਕੀਤਾ ਰਤਨ ਬਾਈ ਹੈ ਨਾ, ਤੁਸੀਂ ਨਿਬੇੜ ਦਿਓ ਉਹਨੂੰ ਜਿਵੇਂ ਮਰਜ਼ੀ ਸਿਸਟਮ ਨੂੰ ਜੇ ਨਿਬੇੜਨਾ।
ਹੂੰ। ਜੀ।
ਜਿਹੜੇ ਵੀ ਬੰਦੇ ਸਵਾਲ ਕਰਦੇ ਨੇ, ਹੁਣ ਹੁਣ ਬਾਈ ਅੱਗ ਤੇ ਫੂਸ ਤਾਂ ਕੋਈ ਵੀ ਪਾ ਦੂ।
ਹੂੰ। ਹੂੰ।
ਅਸੀਂ ਉਹ ਬੰਦਿਆਂ ਨੂੰ ਕਿਹਾ, ਜਿਹੜੇ ਵੀ ਬੰਦੇ ਬੋਲਦੇ ਆ, ਉਹ ਇੱਕ ਆਪਣਾ ਜਿਹੜੇ ਵੀ ਬੋਲਦੇ ਨੇ, ਉਹ ਜਿਹੜੇ ਵੀ ਬੋਲੇ ਨੇ ਬੰਦੇ, ਚਾਰ ਪੰਜ ਬੰਦੇ ਸੋਸ਼ਲ ਮੀਡੀਆ ਤੇ ਉਹ ਚੀਜ਼ ਤੇ ਸਵਾਲ ਉਠਾ ਰਹੇ ਆ।
ਜੀ ਜੀ। ਜੀ।
ਅਸੀਂ ਉਹਨਾਂ ਬੰਦਿਆਂ ਨੂੰ ਕਹਿਣਾ ਕਿ ਤੁਸੀਂ ਬੈਠੋ, ਤੁਸੀਂ ਇਹਨੂੰ ਨਿਬੇੜ ਦਿਓ ਜਿਵੇਂ ਨਿਬੇੜਨਾ, ਠੀਕ ਹੈ।
ਹੂੰ।
ਇੱਕ ਦੋ ਧਿਰਾਂ ਦਾ ਰੌਲਾ ਹੁੰਦਾ ਬਾਈ, ਉਹ ਬੈਠੇ ਤੇ ਨਿਬੜੂਗਾ ਨਾ।
ਬੈਠੇ ਵੀ ਨਹੀਂ।
ਦੋ ਪਰਿਵਾਰਾਂ ਦਾ ਰੌਲਾ ਬਾਈ, ਉਹ ਕੋਈ ਐ ਨਹੀਂ ਦੋ ਧਿਰਾਂ ਦਾ ਇਹ ਨਹੀਂ ਹੈਗਾ ਕਿ ਉੱਥੇ ਜਾ ਕੇ ਮੇਰੀ ਭੈਣ ਉੱਥੇ ਵਿਆਹੀ ਹੋਈ ਹੈ, ਉਹਨਾਂ ਦੇ ਪਰਿਵਾਰ 'ਚ ਹੀ ਵਿਆਹੀ ਹੋਈ ਹੈ।
ਹੂੰ। ਹੂੰ। ਜੀ। ਹੂੰ।
ਜਿਹੜੀਆਂ ਕੁੜੀਆਂ ਬੋਲ ਰਹੀਆਂ ਨੇ ਉਹ ਮੇਰੀ ਸਿਸਟਰ ਦੀਆਂ ਮੰਨ ਲਓ ਭਤੀਜੀਆਂ ਨੇਗੀਆਂ, ਠੀਕ ਹੈ।
ਹੂੰ। ਜੀ। ਹੂੰ।
ਅਤੇ ਮੇਰੀ ਜਿਹੜੀ ਉਹਨਾਂ ਉਹਨਾਂ ਕੁੜੀਆਂ ਦੀ ਜਿਹੜੀ ਦਾਦੀ ਹੈ ਉਹ ਮੇਰੀ ਸਿਸਟਰ ਨਾਲ ਰਹਿੰਦੀ ਹੈ।
ਹੂੰ। ਜੀ।
ਇਹ ਚੱਕਰ ਹੈ ਜੀ, ਉਹ ਪਰਿਵਾਰਕ ਮੈਟਰ ਹੈ, ਉਹ ਸੁਲਝਾ ਲੈਣਗੇ।
ਹੂੰ।
ਉਹਨਾਂ ਨੂੰ ਚਾਹੀਦਾ ਵੀ ਇਹ ਸੁਲਝਾ ਲੈਣਾ। ਉਹ ਜੇ ਹੁਣ ਉਹ ਇਹ ਚੀਜ਼ ਨੂੰ ਇਹ ਇਹ ਭੇਟ 'ਚ ਲੈ ਕੇ ਆਉਣਗੇ ਤਾਂ ਉਹ ਬਹੁਤ ਗਲਤ ਗੱਲ ਆ।
ਹੂੰ।
ਅੱਜ ਦੀ ਘੜੀ ਉੱਥੇ ਤੁਸੀਂ ਲੀਗਲੀ ਦੇਖ ਸਕਦੇ ਹੋ ਬਾਈ, ਉੱਥੇ ਦਾਅਵੇਦਾਰ ਵੀ ਆਪਾਂ, ਠੀਕ ਹੈ।
ਹੂੰ।
ਆਪਾਂ ਉਹਨਾਂ ਨੂੰ ਕਿਹਾ ਤੁਸੀਂ ਜਿਵੇਂ ਉਹਦੇ ਵਿੱਚ ਬਾਈ ਵਧੀਆ ਰਾਜਨੀਤਿਕ ਲੀਡਰ, ਉਹ ਫੈਸਲੇ ਦੇ ਵਿੱਚ ਉਹ ਆਏ, ਉਹਨਾਂ ਦੇ ਉਹ ਫੈਸਲੇ ਤੇ ਨਹੀਂ ਖੜੇ ਜਿਹੜਾ ਦੂਜਾ ਪਰਿਵਾਰ ਆ।
ਹੂੰ ਹੂੰ
ਉਹਦੇ 'ਚ ਬਾਈ ਮੋਤਬਰ ਬੰਦੇ ਉਹ ਇਲਾਕੇ ਦੇ, ਉਹ ਆਏ, ਉਹਨਾਂ ਦੇ ਫੈਸਲੇ ਤੋਂ ਉਹ ਭੱਜ ਗਏ।
ਹੂੰ ਹੂੰ
ਉਹ ਬੰਦੇ ਵਿਦਰੋਹ ਕਰ ਰਹੇ ਨੇ ਅੱਜ। ਉਦੋਂ ਤੱਕ ਕਿਸਾਨ ਜਥੇਬੰਦੀਆਂ ਪਟਿਆਲੇ ਦੇ ਵਿੱਚ ਨੇ ਮੇਰੇ ਕਿਸਾਨ, ਮੈਂ ਤੁਹਾਨੂੰ ਮੇਰੇ ਨਾਮ ਨਹੀਂ ਪੱਕਾ ਯਾਦ ਕਿਉਂ ਮੈਂ ਇਹ ਚੀਜ਼ਾਂ 'ਤੇ ਬਹੁਤ ਘੱਟ, ਮੈਂ ਉਹ ਉਹ ਵੀ ਦੱਸ ਦੂੰਗਾ ਆਪਣੇ ਉੱਥੋਂ ਦੇ ਨੇ ਖੇੜੇ ਸਪੇੜੇ ਦੇ ਨੇ ਪ੍ਰਧਾਨ ਜੀ ਉਹ।
ਹੂੰ ਜੀ।
ਉਹਦੇ ਵਿੱਚ ਮੰਨ ਲਓ ਪੰਜਾਬ ਦੇ ਪ੍ਰਧਾਨ ਵੀ ਬੈਠੇ ਨੇ, ਜਿਹੜੇ ਜਥੇ ਉਹ ਜਥੇਬੰਦੀ ਦੇ ਸੂਬਾ ਪ੍ਰਧਾਨ ਨੇ, ਉਹ ਵੀ ਬੈਠੇ ਨੇ ਉਹ ਮਸਲੇ 'ਤੇ ਬਾਈ।
ਹੂੰ ਹੂੰ ਜੀ।
ਉਹ ਮਸਲਾ ਬਾਈ ਪੂਰ ਉਹਨਾਂ ਤੋਂ ਨਹੀਂ ਚੜਿਆ।
ਹੂੰ
ਇਹ ਚੀਜ਼ ਉਹ ਇੱਕ ਨਾ ਪਤਾ ਨਹੀਂ ਉਹਨਾਂ ਨੂੰ ਕੁਛ ਕੋਈ ਬੁਲਾ ਰਿਹਾ ਪਿੱਛੋਂ, ਉਹ ਲਿਆ ਕੇ ਨਾ ਉਹ ਖੜਾ ਕਰ ਦਿੰਦੇ ਨੇ, ਉਹਨੂੰ ਕਹਿੰਦੇ ਬਹਿ ਕੇ ਨਿਬੇੜੋ।
ਹੂੰ ਹੂੰ
ਇਹ ਗੱਲ ਆ ਨਾ, ਜੇ ਕੋਰਟ 'ਚ ਕੇਸ ਚੱਲਿਆ ਤਾਂ ਕੋਰਟ 'ਚ ਰਹਿਣ ਦਿਓ ਫਿਰ।
ਹੂੰ
ਕਿਤੇ ਤੁਸੀਂ ਭਾਨੇ ਦਾ ਫਾਲਤੂ ਬਿਆਨ ਸੁਣਿਆ ਉਹ ਚੀਜ਼ ਨੂੰ ਲੈ ਕੇ? ਅਸੀਂ ਕਹੀਏ ਕਿ ਹਾਂ, ਅਸੀਂ ਇਹ ਕਹਿੰਦੇ ਕਿ ਹਾਂ ਸਾਡੀ ਭੈਣ ਨਾਲ ਉੱਥੇ ਧੱਕਾ ਹੋ ਰਿਹਾ, ਮੈਂ ਕਹਿਣਾ ਇਹ ਗੱਲ ਖੁਦ ਕਹਿਣਾ ਕਿ ਸਾਡੀ ਭੈਣ ਨਾਲ ਧੱਕਾ ਹੋ ਰਿਹਾ।
ਹੂੰ
ਜਿਹੜਾ ਵੀ ਬੰਦਾ ਸਾਡੇ ਸਵਾਲ ਉਠਾਉਂਦਾ ਉਹ ਆ ਕੇ ਉੱਥੇ ਉਹਨੂੰ ਰੌਲੇ ਨੂੰ ਨਿਬੇੜਦੇ, ਜਿਵੇਂ ਉਹ ਨਿਬੇੜ ਦੂਗਾ ਅਸੀਂ ਉਹ ਦੂਜੀ ਪਾਰਟੀ ਨਾਲ ਆਊਗਾ ਨਾ ਕਿ ਉਹ ਸਾਡੇ ਤੇ ਸਵਾਲ ਉਠਾ ਰਿਹਾ ਜਿਵੇਂ, ਪਰ ਉਹਦੀ ਜ਼ਮੀਰ ਉੱਥੇ ਜਾ ਕੇ ਮੰਨੂ, ਜਿਵੇਂ ਨਿਬੇੜ ਦੂਗਾ ਉਵੇਂ ਸਹੀ ਹੈ, ਜਿਵੇਂ ਵੀ ਨਿਬੇੜ ਦੂਗਾ।
ਹੂੰ ਹੂੰ ਹਾਂ ਜੀ। ਹੁਣ ਮੈਂ ਜਾਂਦੇ ਜਾਂਦੇ ਲਾਸਟ ਸਵਾਲ, ਹੁਣ ਤੁਹਾਡੇ ਵਕੀਲ ਸਾਹਿਬ ਇਹਦੇ ਤੇ ਕੀ ਕਰ ਰਹੇ ਨੇ? ਮਤਲਬ ਕੀ ਤੁਹਾਡੀ ਇੱਕ ਤਾਂ ਚਲੋ ਤੁਹਾਡਾ ਉਹ ਇਕੱਠ ਰੱਖਿਆ ਤਾਂ ਤੁਸੀਂ ਰੱਖਿਆ ਵਕੀਲਾਂ ਦੀ ਕਾਨੂੰਨੀ ਤੌਰ ਦੇ ਉੱਤੇ?
ਹਾਂ, ਕਾਨੂੰਨੀ ਤੌਰ 'ਤੇ ਲੜਾਈ ਬਾਈ ਲੜਾਂਗੇ, ਕਾਨੂੰਨੀ ਤੌਰ 'ਤੇ ਹੀ ਲੜਾਂਗੇ। ਜਿਹੜੀ ਜਥੇਬੰਦੀਆਂ ਵੱਲੋਂ ਵੀ ਸਾਨੂੰ ਫੁੱਲ ਪੂਰੀ ਸਪੋਰਟ ਹੈ।
ਹੂੰ
ਸਾਰੇ ਜਿਹੜੇ ਸਾਡੇ ਬਾਪੂ ਜੀ ਨੇ, ਸੀਨੀਅਰ ਨੇ, ਸਾਰਿਆਂ ਦੇ ਸਾਨੂੰ ਠੀਕ ਹੈ ਫੋਨ ਮੈਂ ਕੰਟੈਕਟ ਸਾਰਿਆਂ ਨਾਲ ਕਰ ਵੀ ਰਿਹਾ, ਮਿਲਣ ਵੀ ਜਾ ਰਿਹਾ ਪ੍ਰਧਾਨ ਸਾਹਿਬਾਨਾਂ ਨਾਲ ਸਾਰਿਆਂ ਨਾਲ।
ਹੂੰ
ਉਹ ਵੀ ਲੜਾਈ ਤਾਂ ਲੜਨ ਨੂੰ ਤਿਆਰ ਨੇ ਕਿ ਹੱਕ ਸੱਚ ਦੀ ਲੜਾਈ ਹੈ। ਉਹ ਕਹਿੰਦੇ ਉਹਨਾਂ ਨੂੰ ਦੇਖਦਾ, ਕਹਿੰਦੇ ਐਵੇਂ ਤਾਂ ਅਸੀਂ ਵੀ ਬੋਲਦੇ ਹਾਂ, ਹੋ ਸਕਦਾ ਥੋੜ੍ਹਾ ਮੋਟਾ ਸਾਡੇ 'ਚ ਕੋਈ ਇੱਧਰ ਉੱਧਰ ਦਾ ਸਿਸਟਮ ਹੋਵੇ, ਕਹਿੰਦੇ ਤਾਂ ਕੱਲ੍ਹ ਨੂੰ ਸਾਡੇ ਨੂੰ ਵੀ ਖਦੇੜਨਗੇ ਇਹ ਸਾਡੇ 'ਤੇ ਕੱਲ੍ਹ ਨੂੰ ਇਹ ਗੱਲ।
ਹੂੰ ਹੂੰ ਜੀ।
ਪਰ ਇਹ ਉਹਨਾਂ ਦੀ ਆਪਣੀ ਹੀ ਗੱਲ ਆ, ਲੋਕਾਂ ਦੀ ਵੀ ਗੱਲ ਆ। ਕਹਿੰਦੇ ਜਿਹੜੇ ਲੋਕ ਬੋਲਦੇ ਆ, ਜਿਹੜੇ ਲੋਕ ਅੱਗੇ ਲੜਾਈ ਲੜਨ ਵਾਲੇ ਲੋਕ ਆ, ਅੱਜ ਇਹ ਲੜਾਈ ਲੜ ਰਹੇ ਸੀ, ਲੜਾਈ ਕੋਈ ਵੀ ਚੀਜ਼ ਹੈ, ਲੜਾਈ ਤਾਂ ਲੋਕਾਂ ਦੀ ਹੈ ਨਾ, ਸਾਡੀ ਤਾਂ ਕੋਈ ਪਰਸਨਲ ਲੜਾਈ ਹੈ ਨਹੀਂ।
ਹੂੰ ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਕੋਈ ਅਸੀਂ ਆਪਦੀ ਚੀਜ਼ ਪਿੱਛੇ ਲੜੀ ਜਾਂਦੇ ਹਾਂ। ਜਿਹੜੇ ਦੋ ਪਰਚੇ ਹੋਏ ਨੇ ਤੁਹਾਨੂੰ ਪਤਾ ਹੀ ਵੀ ਉਹ ਵੀ ਲੋਕਾਂ ਲਈ ਹੋਏ ਨੇ ਨਾ। ਜਿਹੜਾ ਪਹਿਲਾਂ ਹੋਇਆ ਉਹ ਵੀ ਲੋਕਾਂ ਲਈ ਹੋਇਆ, ਉਦੋਂ ਪਹਿਲਾਂ ਹੋਇਆ ਉਹ ਵੀ ਉਹ ਲੋਕਾਂ ਲਈ ਹੋਇਆ, ਠੀਕ ਹੈ।
ਹੂੰ ਹੂੰ ਹੂੰ
ਜਿਹੜੇ ਹੁਣ ਖਸਖਸ ਵਾਲਾ ਪਰਚਾ ਉਹ ਵੀ ਤਾਂ ਲੋਕਾਂ ਲਈ ਹੋਇਆ ਨਾ। ਇਹ ਕਹਿੰਦੇ ਉਹਨਾਂ ਦੀ ਸੋਚ ਜਥੇਬੰਦੀਆਂ ਦੀ ਇਹ ਹੈ ਕਿ ਅੱਜ ਇਹ ਸਾਡੇ 'ਤੇ ਹੈ, ਜੋ ਵੀ ਲੜਨ ਵਾਲੇ ਲੋਕ ਨੇ, ਕਿ ਅੱਜ ਭਾਨੇ 'ਤੇ ਇਹ ਕੱਲ੍ਹ ਨੂੰ ਸਾਡੇ 'ਤੇ ਵੀ ਉਠਾਊਗੀ, ਕਿ ਇਹਨੂੰ ਮੂਹਰੇ ਹੋ ਕੇ ਲੜੋ ਇਹ ਚੀਜ਼ ਨੂੰ।
ਜੀ। ਹੂੰ
ਆਉਣ ਵਾਲੇ ਟਾਈਮ 'ਚ ਬਾਈ ਬਹੁਤ ਵੱਡਾ ਕਹਿਣਾ ਮੈਂ ਤੈਨੂੰ, ਪੂਰਾ ਫੁੱਲ ਲੋਕ ਲੋਕਾਂ ਦਾ ਪੂਰਾ ਭਰਵਾਂ ਹੁੰਗਾਰਾ ਮਿਲੂਗਾ।
ਹੂੰ
ਇਹਨੂੰ ਸੰਘਰਸ਼ ਨੂੰ ਅਸੀਂ ਅੱਗੇ ਪੂਰੇ ਸਟਰੋਂਗ ਤਰੀਕੇ ਨਾਲ ਇੱਧਰੋਂ ਵੀ ਵਧਾਵਾਂਗੇ ਤੇ ਅਸੀਂ ਲੀਗਲੀ ਵੀ ਉਹਤੇ ਕੰਮ ਕਰਾਂਗੇ।
ਹੂੰ
ਜੋ ਵੀ ਵਕੀਲ ਸਾਹਿਬਾਨ ਲੱਗੇ ਹੋਏ ਨੇ ਸਾਡੇ, ਹੋ ਸਕਦਾ ਅਸੀਂ ਇਹਦਾ ਹਾਈ ਕੋਰਟ ਕੋਈ ਕਰੀਏ, ਠੀਕ ਹੈ, ਜੋ ਵੀ ਬਣਦਾ ਪ੍ਰੋਸੈਸ।
ਜੀ ਜੀ। ਇੱਕ ਆਪਣੇ ਜਿਹੜਾ ਉਨੱਤੀ ਤਰੀਕ ਨੂੰ ਇਕੱਠ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਨੱਤੀ ਤਰੀਕ ਵਾਲਾ ਮੈਂ ਸਾਰੇ ਹੀ ਜਿਹੜੇ ਇਨਸਾਫ ਪਸੰਦ ਲੋਕ ਨੇ, ਜਿੰਨੀਆਂ ਜਥੇਬੰਦੀਆਂ ਨੇ, ਹੋਰ ਵੀ ਜਿਹੜੇ ਸ਼ਾਗਿਰਦ ਲੋਕ ਨੇ, ਜਿਹੜੇ ਵੀ ਪੰਜਾਬ ਨੂੰ ਲੈ ਕੇ ਦਰਦੀ ਲੋਕ ਨੇ, ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਕਿ ਭਾਨੇ ਨੇ ਉਹ ਮੁੱਦੇ ਨੂੰ ਹੱਥ ਪਾਇਆ ਜਿਹਨੂੰ ਨਾ ਕੋਈ ਪੋਲੀਟੀਕਲ ਲੀਡਰ ਪਾ ਸਕਦਾ, ਨਾ ਕੋਈ ਹੋਰ ਬੰਦਾ ਪਾ ਸਕਦਾ।
ਹੂੰ ਹੂੰ
ਇਹ ਮੁੱਦਿਆਂ ਦੇ ਵਿੱਚ ਪੰਜਾਬ ਦੀ ਬਹੁਤ ਲੁੱਟ ਖਸੁੱਟ ਹੋ ਰਹੀ ਹੈ ਅੰਦਰਲੇ ਲੈਵਲ ਤੇ।
ਹੂੰ ਜੀ।
ਜਿੰਨੇ ਵੀ ਲੋਕ ਲੜਨ ਵਾਲੇ ਨੇ, ਅਸੀਂ ਆਪਦੇ ਪਰਿਵਾਰ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ ਕਿਸੇ ਵੀ ਤਰੀਕੇ ਨਾਲ। ਤੁਸੀਂ ਬਸ ਉਨੱਤੀ ਤਰੀਕ ਨੂੰ ਕਾਲ ਹੈ, ਪਿੰਡ ਦਾ ਇਕੱਠ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਅੱਗੇ, ਸਾਰਿਆਂ ਅੱਗੇ, ਜਥੇਬੰਦੀਆਂ ਅੱਗੇ ਵੀ, ਜਿੰਨੇ ਵੀ ਲੜਨ ਵਾਲੇ ਲੋਕ ਹੈ ਕਿ ਉਨੱਤੀ ਤਰੀਕ ਨੂੰ ਸਾਡਾ ਵੱਧ ਤੋਂ ਵੱਧ ਸਾਥ ਦਿਓ।
ਹੂੰ ਹੂੰ ਹੂੰ
ਉਹ ਉਨੱਤੀ ਤਰੀਕ ਨਹੀਂ ਇਕੱਲੀ, ਇਹ ਲੰਬਾ ਵੀ ਚੱਲੂਗਾ ਪ੍ਰੋਗਰਾਮ।
ਹੂੰ
ਸਾਡਾ ਵੱਧ ਤੋਂ ਵੱਧ ਸਾਥ ਦਿਓ, ਜਿਹੜੀ ਵੀ ਇਹ ਚੱਲ ਰਿਹਾ ਸਾਡੇ ਖਿਲਾਫ, ਠੀਕ ਹੈ, ਇਹਨੂੰ ਠੱਲ ਪਾ ਸਕੀਏ।
ਹੂੰ
ਨਹੀਂ ਇਹ ਲੜਾਈ ਹਰ ਲੜਨ ਵਾਲੇ ਬੰਦੇ ਦੇ ਘਰ 'ਚ ਆਊਗੀ, ਹਰ ਲੜਨ ਵਾਲੇ ਬੰਦੇ ਦੇ ਸਿਰ 'ਚ ਜੁੱਤੀਆਂ ਵੱਜਣਗੀਆਂ।
ਹੂੰ
ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਭਾਨੇ ਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਦਾ ਕਰੈਕਟਰ ਕੀ ਹੈ, ਕਿਹੋ ਜਿਹਾ ਬੰਦਾ ਹੈ, ਕਿਹੋ ਜਿਹਾ ਨਹੀਂ ਪਤਾ ਬੰਦਾ।
ਹੂੰ ਜੀ
ਇਹ ਲੋਕ ਆਪ ਖੁੱਲ੍ਹ ਕੇ ਹੁਣ ਬੋਲ ਰਹੇ ਨੇ, ਅੱਗੇ ਆ ਰਹੇ ਨੇ ਲੋਕ।
ਹੂੰ ਹੂੰ
ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਸਾਥ ਦਿਓ ਵੱਧ ਤੋਂ ਵੱਧ ਪਰਿਵਾਰ ਦਾ।
ਹੂੰ ਉਹ ਇਕੱਠ ਇੱਥੇ ਹੀ ਪਿੰਡ 'ਚ ਜੀ।
ਹਾਂ, ਪਿੰਡ ਦੀ ਹੈ ਜੀ। ਉਦੋਂ ਬਾਅਦ ਜੋ ਵੀ ਸਾਡੇ ਜਿਹੜੇ ਮੂਹਰਲੇ ਬੰਦੇ ਹੋਣਗੇ ਕਮੇਟੀ ਦੇ, ਜੋ ਵੀ ਜਥੇਬੰਦੀਆਂ ਦੇ ਵੀ ਆਗੂ ਸਾਹਿਬਾਨ ਹੋਣਗੇ, ਉਹ ਜਿਵੇਂ ਵੀ ਪ੍ਰੋਗਰਾਮ ਦੇਣਗੇ, ਕੋਈ ਰੋਡ ਰੋਕਣ ਦੇਣਗੇ ਜਾਂ ਕਿਸੇ ਵੀ ਤਰੀਕੇ ਦਾ ਦੇਣਗੇ ਕਿ ਕਿੱਥੇ ਕੀ ਇਕੱਠ ਕਰਨਾ, ਉਸ ਹਿਸਾਬ ਨਾਲ ਉਹਨਾਂ 'ਤੇ ਛੱਡਿਆ ਜਾਊਗਾ ਕਿ ਉਹਨਾਂ ਦਾ ਅੱਗੇ ਦਾ ਪ੍ਰੋਗਰਾਮ ਕੀ ਹੈ।
ਹੂੰ ਹੂੰ ਜੀ ਜੀ, ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਹੈ ਜੀ। ਧੰਨਵਾਦ।